ਵਿਦੇਸ਼ਾਂ ਦੀ ਧਰਤੀ ਤੇ ਸ਼ਾਇਦ ਇਹ ਪਹਿਲੀ ਵਾਰੀ ਇੰਨਾ ਖੁੱਲ੍ਹ ਕੇ ਹੋਇਆ ਕਿ ਨਿਊਜ਼ੀਲੈਂਡ ਵਿੱਚ ਸ਼ਰਾਰਤੀ ਲੋਕਾਂ ਨੇ ਨਗਰ ਕੀਰਤਨ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਜਾਣਕਾਰੀ ਮੁਤਾਬਕ ਇੱਕ ਵਿਸ਼ੇਸ਼ ਭਾਈਚਾਰੇ ਦੇ ਵਿੱਚ ਖਾਸ ਤੌਰ ਤੇ ਦੂਜੇ ਧਰਮਾਂ ਪ੍ਰਤੀ ਨਫ਼ਰਤ ਸਾਹਮਣੇ ਪਾਈ ਜਾਂਦੀ ਸੀ। ਉਹਨਾਂ ਨੇ ਜਿਹੜੇ ਬੈਨਰ ਵੀ ਫੜੇ ਹੋਏ ਸਨ ਔਰ ਇੱਕ ਚਰਚ ਵੱਲੋਂ ਇਹ ਸਪਾਂਸਰ ਦੱਸੇ ਜਾਂਦੇ ਨੇ ਉੱਥੋਂ ਦੀ ਵੱਲੋਂ। ਸਿੱਖਾਂ ਨੇ ਬੜੀ ਸ਼ਾਂਤੀ ਦਾ ਜਿਹੜਾ ਸੀ ਉਹ ਪ੍ਰੂਫ ਦਿੱਤਾ। ਉਹ ਖੜੇ ਰਹੇ ਬੜੀ ਸ਼ਾਂਤੀ ਦੇ ਨਾਲ, ਪੁਲਿਸ ਨੂੰ ਉਹਨਾਂ ਦਾ ਕੰਮ ਕਰਨ ਦਿੱਤਾ ਤੇ ਪਿਆਰ ਦੇ ਨਾਲ ਜੈਕਾਰੇ ਲਾਉਂਦੇ ਰਹੇ, ਜਿਹੜੇ ਸਿੱਖਾਂ ਦਾ ਕੰਮ ਆ। ਜਿਹੜੇ ਸਿੱਖ ਵਿਰੋਧੀ ਸੋਸ਼ਲ ਮੀਡੀਆ ਤੇ ਬੈਠੇ ਹੋਏ ਆ, ਉਹਨਾਂ ਵਿੱਚੋਂ ਇੱਕ ਨੇ ਪਾਇਆ, ਕਰ ਲਓ ਹੋਰ ਤੁਸੀਂ ਕ੍ਰਿਸਮਸ ਦਾ ਵਿਰੋਧ ਪੰਜਾਬ ਦੇ ਵਿੱਚ, ਤੁਹਾਡੇ ਨਾਲ ਇਹੋ ਕੁਝ ਹੋਣਾ ਬਾਹਰ। ਹੈਰਾਨੀ ਦੀ ਗੱਲ, ਕ੍ਰਿਸਮਸ ਦਾ ਵਿਰੋਧ ਕਿਤੇ ਨਿੱਕੀ ਨਿੱਕੀਆਂ ਮੋਟੀਆਂ ਘਟਨਾਵਾਂ ਹੋਣਗੀਆਂ, ਪਰ ਪੂਰੇ ਭਾਰਤ ਵਿੱਚ ਬਹੁਤ ਸਾਰੀਆਂ ਸੈਂਕੜੇ ਦੀਆਂ ਗਿਣਤਾਂ ਵਿੱਚ ਹਿੰਦੂ ਅੱਤਵਾਦੀਆਂ ਵੱਲੋਂ ਚਰਚਾਂ ਸਾੜ ਦਿੱਤੀਆਂ ਗਈਆਂ, ਉਹਦਾ ਤੇ ਕੋਈ ਪ੍ਰਤੀਕਰਮ ਨਹੀਂ ਆਇਆ। ਸੋ ਹਰ ਇੱਕ ਆਪਣਾ ਜਿਹੜਾ ਹੈ ਉਹ ਉੱਲੂ ਸਿੱਧਾ ਕਰਨ ਤੇ ਲੱਗਾ ਵੀ ਸਿੱਖਾਂ ਨੂੰ ਬਦਨਾਮ ਕਰ ਦਿਓ। ਸੈਂਕੜੇ ਈਸਾਈ ਮਾਰ ਦਿੱਤੇ ਗਏ। ਆ ਨਵੀਆਂ ਚਰਚਾਂ ਸਾੜੀਆਂ ਹੁਣੇ ਥੋੜੇ ਦਿਨ ਪਹਿਲੋਂ, ਕਿ ਉੱਥੇ ਮੰਦਰ ਸਾੜ ਦਿੱਤੇ ਇਹਨਾਂ ਨੇ। ਸੋ ਇਹੋ ਜਿਹੀਆਂ ਅਫਵਾਹਾਂ ਤੋਂ, ਕਿਉਂਕਿ ਫਿਰ ਸਿੱਖ ਸੋਚਣ ਲੱਗ ਪੈਂਦੇ ਆ ਸੋਸ਼ਲ ਮੀਡੀਆ ਤੋਂ, ਨਹੀਂ ਅਸੀਂ ਇਹ ਮਾੜੇ ਹਾਂ, ਅਸੀਂ ਭੈੜਾ ਕੀਤਾ। ਨਹੀਂ, ਇਹ ਸ਼ਰਾਰਤੀ ਨੇ ਜਿਹੜੇ ਸਿੱਖਾਂ ਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਨਹੀਂ ਛੱਡਦੇ। ਤੇ ਉੱਥੋਂ ਦੇ ਲੋਕਾਂ ਦਾ ਮਨ ਜਿੱਤਣਾ ਜ਼ਰੂਰੀ ਹੈ। ਸੋ ਸਿੱਖ ਕਮਿਊਨਿਟੀ ਨੂੰ ਉਹਨਾਂ ਦੇ ਨਾਲ ਜਿਹੜੀ ਚਰਚ ਆ, ਜੇ ਤਾਂ ਉਹਨੂੰ ਜਾਣਬੁੱਝ ਕੇ ਕੀਤਾ ਜਾਂ ਜਿਵੇਂ ਵੀ ਕੀਤਾ, ਗੱਲਬਾਤ ਜ਼ਰੂਰੀ ਹੋਣੀ ਚਾਹੀਦੀ ਹੈ। ਔਰ ਸਾਡਾ ਜਿਹੜਾ ਇਹਦਾ ਜਵਾਬ ਆ ਉਹ ਸ਼ਾਂਤੀ ਦੇ ਨਾਲ, ਸਮਝਦਾਰੀ ਨਾਲ, ਕਾਨੂੰਨੀ ਤੇ ਵਿਚਾਰਾਂ ਦੇ ਨਾਲ ਜਿਹੜਾ ਉਹ ਹੋਣਾ ਚਾਹੀਦਾ ਹੈ। ਮੀਡੀਆ ਤੇ ਹਰ ਮੰਚ ਤੋਂ ਸਿੱਖਾਂ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾਣਾ ਚਾਹੀਦਾ। ਉਹ ਸਿੰਘ ਲਿਖਦਾ ਕਿ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਦੇਸ਼ ਦੇ ਕਾਨੂੰਨ ਤੇ ਸਥਾਨਕ ਸੱਭਿਆਚਾਰ ਦਾ ਸਨਮਾਨ ਕਰਦੇ ਹਾਂ। ਯਕੀਨ ਰੱਖੋ, ਅਸੀਂ ਤੁਹਾਡੀ ਧਰਤੀ ਤੇ ਕਬਜ਼ਾ ਕਰਨ ਨਹੀਂ ਆਏ, ਸਗੋਂ ਤੁਹਾਡੀ ਦੇਸ਼ ਦੀ ਤਰੱਕੀ ਵਿੱਚ ਭਰਵਾਂ ਹਿੱਸਾ ਪਾਉਣ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੀਆਂ ਸਮੂਹ ਸੰਗਤਾਂ ਨੂੰ ਦਾਸ ਨਿਰਮਲਜੀਤ ਸਿੰਘ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਸੇਵਾ ਵਿੱਚ ਹਾਜ਼ਰ ਹਾਂ ਸਿੱਖ ਖਬਰਨਾਮਾ ਪ੍ਰੋਗਰਾਮ ਲੈ ਕੇ, ਤੁਹਾਡਾ ਆਪਣਾ ਪ੍ਰੋਗਰਾਮ। ਤੁਹਾਡੀ ਤੰਦਰੁਸਤੀ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਇਆਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਔਰ ਮੇਰੇ ਕੋਲ ਜਿਹੜੀ ਪਹਿਲੀ ਖਬਰ ਆਈ ਹੈ ਉਹ ਬੜੀ ਦੁਖਦਾਈ ਹੈ। ਵਿਦੇਸ਼ਾਂ ਦੀ ਧਰਤੀ ਤੇ ਸ਼ਾਇਦ ਇਹ ਪਹਿਲੀ ਵਾਰੀ ਇੰਨਾ ਖੁੱਲ੍ਹ ਕੇ ਹੋਇਆ ਕਿ ਨਿਊਜ਼ੀਲੈਂਡ ਵਿੱਚ ਸ਼ਰਾਰਤੀ ਲੋਕਾਂ ਨੇ ਨਗਰ ਕੀਰਤਨ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਖਬਰ ਹੈ ਕਿ ਜਦੋਂ ਨਿਊਜ਼ੀਲੈਂਡ ਦੇ ਮਨਰੇਵਾ ਇਲਾਕੇ ਦੇ ਵਿੱਚ ਨਗਰ ਕੀਰਤਨ ਸਜਾਇਆ ਜਾ ਰਿਹਾ ਸੀ ਪੰਦਰਵਾੜੇ ਨੂੰ ਲੈ ਕੇ, ਸ਼ਹੀਦੀ ਪੰਦਰਵਾੜੇ ਨੂੰ ਲੈ ਕੇ, ਤਾਂ ਕੁਝ ਸ਼ਰਾਰਤੀ ਅਨਸਰਾਂ ਨੇ ਰਸਤੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਵਿਸ਼ਾਲ ਨਗਰ ਕੀਰਤਨ ਸੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਸ਼ਰਧਾ ਨਾਲ ਹਿੱਸਾ ਲਿਆ। ਪ੍ਰਬੰਧ ਬਹੁਤ ਵਧੀਆ ਸੀ, ਨਿਰਵਿਘਨਤਾ ਸਹਿਤ ਅੱਗੇ ਵਧ ਰਿਹਾ ਸੀ, ਪਰ ਰਸਤੇ ਵਿੱਚ ਗੁਰਦੁਆਰਾ ਸਾਹਿਬ ਤੋਂ ਕੁਝ ਦੂਰੀ ਤੇ ਗ੍ਰੇਟ ਸਾਊਥ ਰੋਡ ਤੇ ਤਕਰੀਬਨ ਪੰਜੀ ਚਾਲੀ ਨੌਜਵਾਨਾਂ ਨੇ ਰਸਤਾ ਰੋਕ ਲਿਆ। ਨਾ ਸਿਰਫ ਰਸਤਾ ਰੋਕਿਆ, ਬਲਕਿ ਹੱਕਾ ਨਾਚ ਨੱਚ ਕੇ ਨਫ਼ਰਤ ਭਰੇ ਸਲੋਗਨ ਦਿਖਾ ਕੇ ਨਗਰ ਕੀਰਤਨ ਦਾ ਵਿਰੋਧ ਕੀਤਾ। ਇਸ ਜਾਣਕਾਰੀ ਮੁਤਾਬਕ ਇੱਕ ਵਿਸ਼ੇਸ਼ ਭਾਈਚਾਰੇ ਦੇ ਵਿੱਚ ਖਾਸ ਤੌਰ ਤੇ ਦੂਜੇ ਧਰਮਾਂ ਪ੍ਰਤੀ ਨਫ਼ਰਤ ਸਾਹਮਣੇ ਪਾਈ ਜਾਂਦੀ ਸੀ। ਉਹਨਾਂ ਨੇ ਜਿਹੜੇ ਬੈਨਰ ਵੀ ਫੜੇ ਹੋਏ ਸਨ ਔਰ ਇੱਕ ਚਰਚ ਵੱਲੋਂ ਇਹ ਸਪਾਂਸਰ ਦੱਸੇ ਜਾਂਦੇ ਨੇ ਉੱਥੋਂ ਦੀ ਵੱਲੋਂ। ਸਿੱਖਾਂ ਨੇ ਬੜੀ ਸ਼ਾਂਤੀ ਦਾ ਜਿਹੜਾ ਸੀ ਉਹ ਪ੍ਰੂਫ ਦਿੱਤਾ। ਉਹ ਖੜੇ ਰਹੇ ਬੜੀ ਸ਼ਾਂਤੀ ਦੇ ਨਾਲ, ਪੁਲਿਸ ਨੂੰ ਉਹਨਾਂ ਦਾ ਕੰਮ ਕਰਨ ਦਿੱਤਾ ਤੇ ਪਿਆਰ ਦੇ ਨਾਲ ਜੈਕਾਰੇ ਲਾਉਂਦੇ ਰਹੇ, ਜਿਹੜੇ ਸਿੱਖਾਂ ਦਾ ਕੰਮ ਆ। ਹੁਣ ਇਸ ਸਾਰੀ ਘਟਨਾ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਜਿਹੜੀ ਮੈਂ ਪਹਿਲੋਂ ਸਾਂਝੀ ਕਰਾਂਗਾ, ਫਿਰ ਇਹਦੀ ਵਿਸਤਾਰ ਸਹਿਤ ਗੱਲ ਕਰਾਂਗਾ। ਜਿਹੜੇ ਸਿੱਖ ਵਿਰੋਧੀ ਸੋਸ਼ਲ ਮੀਡੀਆ ਤੇ ਬੈਠੇ ਹੋਏ ਆ, ਉਹਨਾਂ ਵਿੱਚੋਂ ਇੱਕ ਨੇ ਪਾਇਆ, ਕਰ ਲਓ ਹੋਰ ਤੁਸੀਂ ਕ੍ਰਿਸਮਸ ਦਾ ਵਿਰੋਧ ਪੰਜਾਬ ਦੇ ਵਿੱਚ, ਤੁਹਾਡੇ ਨਾਲ ਇਹੋ ਕੁਝ ਹੋਣਾ ਬਾਹਰ। ਹੈਰਾਨੀ ਦੀ ਗੱਲ, ਕ੍ਰਿਸਮਸ ਦਾ ਵਿਰੋਧ ਕਿਤੇ ਨਿੱਕੀ ਨਿੱਕੀਆਂ ਮੋਟੀਆਂ ਘਟਨਾਵਾਂ ਹੋਣਗੀਆਂ, ਪਰ ਪੂਰੇ ਭਾਰਤ ਵਿੱਚ ਬਹੁਤ ਸਾਰੀਆਂ ਸੈਂਕੜੇ ਦੀਆਂ ਗਿਣਤਾਂ ਵਿੱਚ ਹਿੰਦੂ ਅੱਤਵਾਦੀਆਂ ਵੱਲੋਂ ਚਰਚਾਂ ਸਾੜ ਦਿੱਤੀਆਂ ਗਈਆਂ, ਉਹਦਾ ਤੇ ਕੋਈ ਪ੍ਰਤੀਕਰਮ ਨਹੀਂ ਆਇਆ। ਸੋ ਹਰ ਇੱਕ ਆਪਣਾ ਜਿਹੜਾ ਹੈ ਉਹ ਉੱਲੂ ਸਿੱਧਾ ਕਰਨ ਤੇ ਲੱਗਾ ਵੀ ਸਿੱਖਾਂ ਨੂੰ ਬਦਨਾਮ ਕਰ ਦਿਓ। ਸੈਂਕੜੇ ਈਸਾਈ ਮਾਰ ਦਿੱਤੇ ਗਏ। ਆ ਨਵੀਆਂ ਚਰਚਾਂ ਸਾੜੀਆਂ ਹੁਣੇ ਥੋੜੇ ਦਿਨ ਪਹਿਲੋਂ, ਕਿ ਉੱਥੇ ਮੰਦਰ ਸਾੜ ਦਿੱਤੇ ਇਹਨਾਂ ਨੇ। ਸੋ ਇਹੋ ਜਿਹੀਆਂ ਅਫਵਾਹਾਂ ਤੋਂ, ਕਿਉਂਕਿ ਫਿਰ ਸਿੱਖ ਸੋਚਣ ਲੱਗ ਪੈਂਦੇ ਆ ਸੋਸ਼ਲ ਮੀਡੀਆ ਤੋਂ, ਨਹੀਂ ਅਸੀਂ ਇਹ ਮਾੜੇ ਹਾਂ, ਅਸੀਂ ਭੈੜਾ ਕੀਤਾ। ਨਹੀਂ, ਇਹ ਸ਼ਰਾਰਤੀ ਨੇ ਜਿਹੜੇ ਸਿੱਖਾਂ ਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਨਹੀਂ ਛੱਡਦੇ। ਜੀ ਮੈਂ ਹੁਣ ਇਹਦਾ ਹੱਲ ਦੱਸਾਂ। ਇੱਕ ਸਿੰਘ ਨੇ ਬਹੁਤ ਸੋਹਣਾ ਲਿਖਿਆ, ਕਹਿਣ ਲੱਗੇ ਜੀ ਇਹ ਦਿਨ ਸਾਨੂੰ ਦੇਖਣਾ ਹੀ ਪੈਣਾ ਸੀ ਕਿ ਜੋ ਕੁਝ ਨਿਊਜ਼ੀਲੈਂਡ ਵਿੱਚ ਹੋਇਆ, ਤੇ ਉਹ ਕਹਿ ਰਹੇ ਨੇ ਕਿ ਸਾਡੀ ਧਰਤੀ ਤੁਸੀਂ ਵਾਪਸ ਕਰੋ, ਆਪਣੇ ਕੰਮਾਂ ਤੇ ਵਾਪਸ ਚਲੇ ਜਾਓ। ਜਿਹੜੀ ਗੱਲ 'ਚ ਅਸੀਂ ਇੱਥੇ ਵੀ ਨਾਕਾਮਯਾਬ ਰਹੇ ਪੂਰੇ ਵੈਸਟ ਦੇ ਵਿੱਚ, ਉਹ ਸੀ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਦੀ ਗੱਲ। ਹੋ ਸਕਦਾ ਜਿਹੜੇ ਧਰਮ ਕੱਟੜ ਨੇ, ਜਿਹੜੇ ਧਰਮ ਦੂਜਿਆਂ ਨੂੰ ਖਤਮ ਕਰਨ ਦੀ ਗੱਲ ਕਰਦੇ ਨੇ ਜਾਂ ਦੂਜਿਆਂ ਨੂੰ ਬਰਬਾਦ ਕਰਨ ਦੀ ਗੱਲ ਕਰਦੇ ਨੇ ਜਾਂ ਕਨਵਰਜ਼ਨ ਦੀ ਗੱਲ ਕਰਦੇ ਨੇ, ਸਿੱਖ ਧਰਮ ਉਹਨਾਂ ਚੋਂ ਨਹੀਂ ਹੈ। ਇਹ ਗੱਲ ਸਿੱਖਾਂ ਨੇ ਦੱਸਣੀ ਸੀ, ਉਹਨਾਂ ਨੇ ਥੋੜ੍ਹੀ ਆਣ ਕੇ ਪੁੱਛਣੀ ਹੈ। ਸਿੱਖਾਂ ਨੂੰ ਇਹੋ ਹੀ ਗੱਲ ਬੜੇ ਮਾਣ ਦੀ ਹੋ ਜਾਂਦੀ ਵੀ ਅਸੀਂ ਲੰਗਰ ਲਾ ਲਿਆ। ਨਹੀਂ, ਗੁਰੂ ਦੇ ਸ਼ਬਦ ਦਾ, ਗੁਰੂ ਦੇ ਉਪਦੇਸ਼ ਦਾ ਲੰਗਰ ਵੀ ਲਾਉਣਾ ਜ਼ਰੂਰੀ ਹੈ। ਸੋ ਸਿੰਘ ਕਹਿੰਦਾ ਵੀ ਅਜਿਹਿਆਂ ਮਾਮਲਿਆਂ ਵਿੱਚ, ਕਿਉਂਕਿ ਕਿਤੇ ਵੀ ਬੀਤ ਸਕਦੀ ਹੈ, ਨਾਅਰਿਆਂ ਤੋਂ ਬਚਣਾ ਚਾਹੀਦਾ, ਕੁਝ ਵੀ ਉਕਸਾਹ ਤੋਂ ਬਚਣਾ ਚਾਹੀਦਾ, ਤਕਰਾਰ, ਹਿੰਸਕ ਪ੍ਰਤੀਕਿਰਿਆ ਤੋਂ ਬਚਣਾ ਚਾਹੀਦਾ। ਸ਼ਾਂਤ ਵਿਹਾਰ ਸਿੱਖੀ ਦੀ ਅਸਲ ਤਾਕਤ ਹੈ ਤੇ ਉੱਥੋਂ ਦੇ ਲੋਕਾਂ ਦਾ ਮਨ ਜਿੱਤਣਾ ਜ਼ਰੂਰੀ ਹੈ। ਸੋ ਸਿੱਖ ਕਮਿਊਨਿਟੀ ਨੂੰ ਉਹਨਾਂ ਦੇ ਨਾਲ ਜਿਹੜੀ ਚਰਚ ਆ, ਜੇ ਤਾਂ ਉਹਨੂੰ ਜਾਣਬੁੱਝ ਕੇ ਕੀਤਾ ਜਾਂ ਜਿਵੇਂ ਵੀ ਕੀਤਾ, ਗੱਲਬਾਤ ਜ਼ਰੂਰੀ ਹੋਣੀ ਚਾਹੀਦੀ ਹੈ।
ਔਰ ਸਾਡਾ ਜਿਹੜਾ ਇਹਦਾ ਜਵਾਬ ਆ ਉਹ ਸ਼ਾਂਤੀ ਦੇ ਨਾਲ, ਸਮਝਦਾਰੀ ਨਾਲ, ਕਾਨੂੰਨੀ ਤੇ ਵਿਚਾਰਾਂ ਦੇ ਨਾਲ ਜਿਹੜਾ ਉਹ ਹੋਣਾ ਚਾਹੀਦਾ ਹੈ। ਮੀਡੀਆ ਤੇ ਹਰ ਮੰਚ ਤੋਂ ਸਿੱਖਾਂ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾਣਾ ਚਾਹੀਦਾ। ਉਹ ਸਿੰਘ ਲਿਖਦਾ ਕਿ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਦੇਸ਼ ਦੇ ਕਾਨੂੰਨ ਤੇ ਸਥਾਨਕ ਸੱਭਿਆਚਾਰ ਦਾ ਸਨਮਾਨ ਕਰਦੇ ਹਾਂ। ਯਕੀਨ ਰੱਖੋ, ਅਸੀਂ ਤੁਹਾਡੀ ਧਰਤੀ ਤੇ ਕਬਜ਼ਾ ਕਰਨ ਨਹੀਂ ਆਏ, ਸਗੋਂ ਤੁਹਾਡੀ ਦੇਸ਼ ਦੀ ਤਰੱਕੀ ਵਿੱਚ ਭਰਵਾਂ ਹਿੱਸਾ ਪਾਉਣ ਆਏ ਹਾਂ। ਇਸ ਦੇ ਨਾਲ ਨਾਲ ਸਿੱਖ ਕਿਸੇ ਨੂੰ ਵੀ ਧਰਮ ਪਰਿਵਰਤਨ ਰੱਖਣ ਵਿੱਚ ਯਕੀਨ ਨਹੀਂ ਕਰਦੇ, ਸਗੋਂ ਸਭ ਦਾ ਸਤਿਕਾਰ ਕਰਦੇ ਆ। ਕੋਈ ਸਿੱਖ ਵਿਚਾਰਧਾਰਾ ਨੂੰ ਅਪਣਾ ਕੇ ਆਵੇ, ਅਸੀਂ ਉਹਨੂੰ ਜੀ ਆਇਆਂ ਕਹਿੰਦੇ ਆ, ਪਰ ਅਸੀਂ ਨਾ ਲਾਲਚ ਨਾਲ, ਨਾ ਡਰ ਨਾਲ, ਕਿਸੇ ਵੀ ਤਰੀਕੇ ਨਾਲ ਲੀਗਲੀ ਇਲੀਗਲੀ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਦੇ, ਗਰੂਮਿੰਗ ਨਹੀਂ ਕਰਦੇ, ਬ੍ਰੇਨ ਵਾਸ਼ ਨਹੀਂ ਕਰਦੇ। ਸੋ ਨਾਲ ਹੀ ਨੌਜਵਾਨ ਦੇਸ਼ ਦੀ ਬੋਲੀ ਵਿੱਚ ਇਹਨਾਂ ਗੱਲਾਂ ਨੂੰ ਸਰਕਾਰਾਂ ਤੇ ਹੋਰ ਅਦਾਰਿਆਂ ਤੱਕ ਪਹੁੰਚਾਉਣ, ਤਾਂ ਕਿ ਲੋਕਲ ਆਬਾਦੀ ਵਿੱਚ ਕਿਸੇ ਹੋਰ ਨਾਲ ਸਿੱਖਾਂ ਦਾ ਰਲਗੱਡ ਨਾ ਹੋ ਸਕੇ, ਕਿਉਂਕਿ ਸਾਡਾ ਸਰੂਪ ਵੀ ਇਦਾਂ ਦਾ ਹੀ ਹੈ ਤੇ ਇਸ ਸਰੂਪ ਦਾ ਭੁਲੇਖਾ ਨਾ ਪਵੇ ਜਿਵੇਂ ਅਮਰੀਕਾ ਦੇ ਵਿੱਚ ਨੌਂ ਗਿਆਰਾਂ ਤੋਂ ਬਾਅਦ ਪਿਆ ਆ। ਸੋ ਇਸ ਪਾਸੇ ਜਿਹੜੀ ਆ ਉਹ ਸਾਨੂੰ ਕੰਮ ਕਰਨ ਦੀ ਲੋੜ ਆ। ਪਹਿਲੀ ਵਾਰੀ ਹੋਇਆ ਸੰਸਾਰ ਭਰ ਵਿੱਚ ਵਸਦੇ ਸਿੱਖਾਂ ਨੂੰ ਇੱਕ ਵਾਰੀ ਫੇਰ ਝੰਜੋੜਿਆ ਨੌਂ ਗਿਆਰਾਂ ਤੋਂ ਬਾਅਦ। ਵਾਸਤਾ ਜੇ ਗੁਰੂ ਦਾ, ਆਪਣੇ ਗੁਰਦੁਆਰਿਆਂ ਦੀ ਗੋਲਕ ਜਿਹੜੀ ਤੁਸੀਂ ਬੈਂਕਾਂ 'ਚ ਸੁੱਟੀ ਹੋਈ ਆ, ਉਹਦੇ ਵਿੱਚੋਂ ਥੋੜੇ ਪੈਸੇ ਕੱਢ ਕੇ ਲੋਕਲ ਬੋਲੀ ਦੇ ਵਿੱਚ ਜਿਹੜੇ ਨੈਸ਼ਨਲ ਜਾਂ ਇੰਟਰਨੈਸ਼ਨਲ ਚੈਨਲ ਨੇ, ਉਹਨਾਂ ਦੇ ਉੱਪਰ ਸਿੱਖੀ ਦੀ ਪਹਿਚਾਣ, ਸਿੱਖੀ ਦੇ ਸਿਧਾਂਤ ਲਈ ਜ਼ਰੂਰ ਉਪਰਾਲੇ ਕਰੋ। ਉਹ ਕਰਨ ਨਾ ਕਰਨ, ਖਾਸ ਤੌਰ ਤੇ ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਆਪਣੀਆਂ ਯੂਨੀਵਰਸਿਟੀਆਂ ਵਿੱਚ, ਕਾਲਜਾਂ ਵਿੱਚ। ਮੈਂ ਇਟਲੀ ਗਿਆ, ਨੌਜਵਾਨ ਕੋਸ਼ਿਸ਼ ਕਰ ਰਹੇ ਨੇ, ਬੈਲਜੀਅਮ ਗਿਆ, ਉੱਥੋਂ ਦੇ ਨੌਜਵਾਨ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਜਰਮਨ ਦੇ ਵਿੱਚ ਇੱਕ ਦੋ ਬੱਚੀਆਂ ਜਿਹੜੀਆਂ ਨੇ ਫਰੈਂਕਫਰਟ ਦੇ ਵਿੱਚ, ਉਹ ਪੋਲਿਟਿਕਸ ਵਿੱਚ ਜਾ ਕੇ ਗੱਲ ਕਰ ਰਹੀਆਂ ਨੇ। ਜਿੱਥੇ ਵੀ ਜਾਓ, ਗੁਰੂ ਦਾ ਸ਼ਬਦ, ਸਰਬੱਤ ਦਾ ਭਲਾ ਔਰ ਸੇਵਾ ਸਿਮਰਨ ਜਿਹੜੀ ਤੁਹਾਡੀ ਸਿੱਖੀ ਦੀ ਸਿਧਾਂਤ ਆ, ਉਹਦੇ ਮੁਤਾਬਕ ਗੱਲ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਇਹਨਾਂ ਦੇਸ਼ਾਂ ਵਿੱਚ ਸਤਿਕਾਰ ਨਾਲ ਰਹਿ ਸਕਣ। ਔਰ ਇੱਕ ਚੀਜ਼ ਹੋਰ, ਜੇ ਮੈਨੂੰ ਮਾਫ ਕਰੋ ਤੇ ਹਥਿਆਰਾਂ ਦਾ ਪ੍ਰਦਰਸ਼ਨ ਨਹੀਂ, ਸ਼ਾਂਤੀ ਦਾ ਪ੍ਰਦਰਸ਼ਨ ਕਰਨਾ। ਕਈ ਵਾਰੀ ਅਸੀਂ ਇਨਸਾਫ ਦੀ ਮੰਗ ਲੈਣ ਗਏ ਵੀ ਉਸ ਤਰੀਕੇ ਨਾਲ ਜਾਂਦੇ ਆ ਵੀ ਜਿਵੇਂ ਅਸੀਂ ਕਿਸੇ ਦੂਸਰੇ ਤੇ ਹਮਲਾ ਕਰਨ ਤੁਰੇ ਹੋਈਏ। ਇਹ ਮੇਰੇ ਨਿੱਜੀ ਵਿਚਾਰ ਆ, ਮੈਨੂੰ ਮਾਫ ਕਰ ਦਿਓ ਜੇ ਤੁਹਾਨੂੰ ਇਸ ਗੱਲ ਇਹ ਗੱਲ ਚੰਗੀ ਨਾ ਲੱਗੇ। ਪਰ ਅੱਜ ਸਮਾਂ ਹੈ ਸਾਨੂੰ ਸੰਸਾਰ ਸਾਹਮਣੇ ਇਹ ਦੱਸਣ ਦਾ ਕਿ ਸਾਡੇ ਉੱਪਰ ਜ਼ੁਲਮ ਹੋਇਆ, ਪਰ ਕਈ ਵਾਰੀ ਅਸੀਂ ਇਹਨੂੰ ਰਿਪਰੈਜ਼ੈਂਟ ਇਸ ਤਰ੍ਹਾਂ ਕਰਦੇ ਹਾਂ, ਉਹਨਾਂ ਨੂੰ ਲੱਗਦਾ ਵੀ ਇਹ ਜ਼ਾਲਮ ਜ਼ੁਲਮ ਕਰਨ ਵਾਲੇ ਨੇ।
ਇਹਨਾਂ ਚੀਜ਼ਾਂ ਵੱਲ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਧਿਆਨ ਦਿਓ। ਅਜਿਹੀਆਂ ਘਟਨਾਵਾਂ ਤੇ ਅੱਜ ਸਾਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਜਦੋਂ ਵੀ ਨਗਰ ਕੀਰਤਨ ਨਿਕਲਣਾ ਜਾਂ ਜਦੋਂ ਵੀ ਅਸੀਂ ਕੁਝ ਕਰਨਾ, ਉਹ ਤੋਂ ਪਹਿਲਾਂ ਪਲਾਨ ਕਰਨਾ ਪਏਗਾ। ਲੋਕਲ ਪੁਲਿਸ, ਲੋਕਲ ਅਥਾਰਟੀ ਤੇ ਲੋਕਲ ਲੋਕਾਂ ਤੱਕ ਵੀ ਅਸੀਂ ਨਗਰ ਕੀਰਤਨ ਕੱਢਦੇ ਕਿਉਂ ਆ, ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਾਹਮਣੇ ਰੱਖਣਾ ਚਾਹੀਦਾ। ਅਣਸੁਖਾਵੀਂ ਘਟਨਾ ਤੋਂ ਬਚਾਅ ਹੋਇਆ, ਪਰ ਇੱਕ ਚੀਜ਼ ਜਿਹੜੀ ਖਤਰੇ ਦੀ ਘੰਟੀ ਹੈ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਬ੍ਰਿਟੇਨ ਜਾਂ ਹੋਰ ਦੇਸ਼ਾਂ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਹੋਣ, ਉਹਨੂੰ ਹੈਂਡਲ ਕਿਵੇਂ ਕਰਨਾ ਆ ਉਹਦੇ ਤੇ ਜ਼ੋਰ ਦੇਣਾ ਚਾਹੀਦਾ ਆ। ਮੇਰੇ ਕੋਲੋਂ ਅਗਲੀ ਖਬਰ ਆ ਜੀ, ਭਗਵੰਤ ਮਾਨ ਹੋਰਾਂ ਦਾ ਬਿਆਨ ਆ, ਗਰੀਬਾਂ ਤੇ ਸੂਬਿਆਂ ਨੂੰ ਬਰਬਾਦ ਕਰਨਾ ਚਾਹੁੰਦੀ ਹੈ ਭਾਜਪਾ। ਆਪਣੇ ਪਿੰਡ ਪਹੁੰਚ ਕੇ, ਸਤੌਜ ਪਿੰਡ ਆ ਉਹਨਾਂ ਦਾ, ਉਹਨੇ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ, ਲੋਕਾਂ ਨਾਲ ਮਿਲੇ ਕਿ ਏਕੇ ਵਿੱਚ ਬਰਕਤ ਆ, ਤਰੱਕੀ ਕਰਨੀ ਚਾਹੀਦੀ ਆ। ਨਾਲ ਉਹਨਾਂ ਕਿਹਾ ਕਿ ਬੀਜੇਪੀ ਭਾਜਪਾ ਜਿਹੜੀ ਆ ਉਹ ਗਰੀਬਾਂ ਨੂੰ ਬਰਬਾਦ ਕਰਨਾ ਚਾਹੁੰਦੀ ਹੈ। ਕੇਂਦਰ ਸਰਕਾਰ ਦੀ ਸਕੀਮ ਤਹਿਤ ਫੰਡ ਵੰਡਣ ਵੰਡਣ ਦਾ ਅਨੁਪਾਤ ਚਾਲੀ ਫੀਸਦੀ ਸੂਬਿਆਂ ਦੇ ਸਿਰ ਪਾ ਦਿੱਤਾ ਜਾਂਦਾ ਹੈ, ਜਦਕਿ ਕੇਂਦਰ ਸੂਬਿਆਂ ਨੂੰ ਪਹਿਲਾਂ ਹੀ ਫੰਡ ਨਹੀਂ ਦੇ ਰਹੀ। ਨਵੇਂ ਬਦਲਾਅ ਨਾਲ ਨਰੇਗਾ ਕਾਮੇ ਸਕੂਲ, ਮੰਡੀ, ਖਾਲੇ ਨਹੀਂ ਬਣਾ ਸਕਦੇ, ਜੋ ਪਿੰਡਾਂ ਨਾਲ ਸਰਾਸਰ ਮਜ਼ਾਕ ਆ। ਉਹਨਾਂ ਕਿਹਾ ਵੀ ਵਾਕਈ ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਮੈਂ ਸੋਚਦਾ ਵੀ ਸੂਬਿਆਂ ਦੀਆਂ ਸਰਕਾਰਾਂ ਕੀ ਕਰ ਰਹੀਆਂ। ਅਰਵਿੰਦ ਕੇਜਰੀਵਾਲ ਹੋਰੀ ਦਿੱਲੀ ਜਾ ਕੇ, ਹੁਣ ਤਾਂ ਕੋਈ ਬਿਆਨ ਹੀ ਨਹੀਂ ਆ ਰਿਹਾ ਅਰਵਿੰਦ ਕੇਜਰੀਵਾਲ ਦਾ, ਇੰਨਾ ਉਹਨਾਂ ਚੁੱਪ ਕਰਾ ਲਿਆ। ਬਲਕਿ ਜਿਹੜੀ ਆਮ ਆਦਮੀ ਪਾਰਟੀ ਵੀ ਕੇਂਦਰ ਦੇ ਹੱਥਾਂ ਵਿੱਚ ਖੇਡਦੀ ਪਈ ਹੈ। ਅਸੀਂ ਬੜੇ ਜ਼ੋਰ ਸ਼ੋਰ ਦੇ ਨਾਲ ਨਾ ਰਾਜਨੀਤੀ ਦੀ ਗੱਲ ਕਰਦੇ ਆ, ਪਰ ਜਿਹੜਾ ਅਨੰਦਪੁਰ ਦਾ ਮਤਾ ਸੀ, ਅੱਜ ਜਿੰਨੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਆ, ਉਹ ਅੱਜ ਨਹੀਂ ਤੇ ਕੱਲ੍ਹ ਨੂੰ ਕਾਂਗਰਸ ਨੂੰ ਵੀ ਅਪਣਾਉਣਾ ਪੈਣਾ ਵੀ ਕੇਂਦਰ ਨੇ ਆਪਣੇ ਕੋਲ ਸਾਰੀ ਸੱਤਾ ਸਾਂਭੀ ਹੋਈ ਹੈ। ਜਿਹੜਾ ਵੀ ਕੋਈ ਸਰਕਾਰ ਫੈਸਲਾ ਕਰੇਗੀ ਆਪਣੀ ਸਟੇਟ, ਪੰਜਾਬ ਲਾ ਲਓ, ਹਰਿਆਣਾ ਲਾ ਲਓ, ਉੱਥੇ ਤਾਂ ਚਲੋ ਬੀਜੇਪੀ ਦੀ ਸਰਕਾਰ ਆ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਉੱਥੇ ਗਵਰਨਰ ਦੇ ਰਾਹੀਂ ਜਾਂ ਸਰਕਾਰ, ਕੇਂਦਰ ਸਰਕਾਰ ਆਪਣੀ ਜਿਵੇਂ ਵੀ ਏਜੰਸੀਆਂ ਦੇ ਰਾਹੀਂ ਤੰਗ ਕਰਦੀ ਰਹੇਗੀ ਤੇ ਗੁਲਾਮੀ ਦਾ ਅਹਿਸਾਸ ਕਰਾਉਂਦੀ ਰਹੇਗੀ। ਹੱਲ ਸਿਰਫ ਇਹੋ ਹੋਵੇਗਾ ਕਿ ਜਿਵੇਂ ਅਨੰਦਪੁਰ ਦੇ ਮਤੇ 'ਚ ਕਿਹਾ ਗਿਆ, ਮੈਂ ਤਾਂ ਉਹ ਤੋਂ ਵੀ ਅੱਗੇ ਜਾਣਾ ਵੀ ਆਜ਼ਾਦ ਹੋ ਜਾਣ ਸਾਰੀਆਂ ਸਟੇਟਾਂ ਜਿਹੜੀਆਂ ਨੇ, ਕੇਂਦਰ ਦੇ ਕੋਲ ਜੇ ਕੋਈ ਇੱਕ ਦੋ ਜਗ੍ਹਾ ਰੱਖਣੀ ਹੈ ਤਾਂ ਉਹ ਰੱਖੀ ਜਾਵੇ। ਅਮਰੀਕਾ ਦਾ ਜਿਹੜਾ ਫੈਡਰਲ ਉੱਥੇ ਇੰਸਟੀਚਿਊਟ ਆ, ਉਸ ਦੇ ਮੁਤਾਬਕ ਕੰਮ ਹੋਣਾ ਚਾਹੀਦਾ ਆ। ਵਰਨਾ ਜਿਹੜੇ ਤਰੀਕੇ ਨਾਲ ਬੀਜੇਪੀ ਤੁਰੀ ਹੋਈ ਆ, ਹੁਣ ਇਹ ਬੀਜੇਪੀ ਕਹਿੰਦੀ ਪੰਜਾਬ ਚ ਆ ਗਏ, ਹਰਿ ਬਿਹਾਰ ਵਿੱਚ ਇੰਨੇ ਕਰੋੜ ਦਾ ਪੈਕੇਜ ਦਿੱਤਾ, ਕਹਿੰਦੇ ਜੀ ਅੱਗੋਂ ਜਿੱਥੇ ਜਿੱਥੇ ਜਾਣਾ ਉੱਥੇ ਪੈਕੇਜ ਦੇਣਾ। ਪਰ ਜਿੱਥੇ ਜਿੱਥੇ ਪਿਛਲੇ ਪੰਦਰਾਂ ਸਾਲਾਂ ਤੋਂ ਬੀਜੇਪੀ ਦੀ ਸਰਕਾਰ ਆ, ਉੱਥੇ ਗਰੀਬੀ ਰੇਖਾ ਮਿਟੀ, ਬੇਰੁਜ਼ਗਾਰੀ ਘਟੀ, ਲੋਕਾਂ ਦਾ ਜੀਵਨ ਸੁਖੀ ਹੋਇਆ ਨਹੀਂ ਹੋਇਆ।
ਇਹ ਇਹ ਪੂਰੇ ਭਾਰਤ ਜਿਹੜਾ ਹੈ ਉਹਦੀ ਹਾਲਕੀ ਰੁਪਈਆ ਦਾ ਜਿਹੜਾ ਹੈ ਉਹ ਪਾਉਂਡ ਦੇ ਸੌ ਰੁਪਈਏ ਦੇ ਨੇੜੇ ਪਹੁੰਚ ਗਿਆ, ਡਾਲਰ ਦੇ ਸੌ ਨਹੀਂ, ਜਿੱਥੇ ਪੈਂਹਠ ਚਾਲੀ ਰੁਪਏ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲੋਂ, ਔਰ ਆਉਂਦੇ ਸਮੇਂ 'ਚ ਹੋਰ ਵੀ ਡਿੱਗੇਗਾ। ਗੋਦੀ ਮੀਡੀਆ ਰਾਹੀਂ ਜਿੰਨਾ ਮਰਜ਼ੀ ਭਰਮ ਭਲਾ ਫੈਲਾਇਆ ਜਾਵੇ ਰਾਸ਼ਟਰਵਾਦੀਆਂ ਰਾਹੀਂ, ਪਰ ਭਾਰਤ ਦੇ ਹਾਲਾਤ ਠੀਕ ਨਹੀਂ। ਇਹ ਵੱਖਰੀ ਗੱਲ ਹੈ ਕਿ ਕੁਝ ਬਿਜ਼ਨਸਮੈਨ ਪਰਿਵਾਰਾਂ ਨੂੰ ਛੱਡ ਕੇ ਬਾਕੀ ਭਾਰਤ ਦੇ ਲੋਕ ਜਿਹੜੇ ਨੇ ਉਹ ਨਿੱਤਾ ਪ੍ਰਤੀ ਗਰੀਬੀ ਰੇਖਾ ਤੋਂ ਥੱਲੇ ਜਾ ਰਹੇ ਨੇ, ਬੇਰੁਜ਼ਗਾਰੀ, ਨਸ਼ੇ, ਅਪਰਾਧ ਵੱਧ ਰਿਹਾ ਹੈ। ਪਰ ਉੱਥੇ ਇੱਕ ਲੋਕਾਂ ਦੇ ਦਿਮਾਗ ਦਾ ਇੱਕ ਮਾਈਂਡ ਸੈਟ ਕਰ ਦਿੱਤਾ ਗਿਆ, ਹਿੰਦੂ ਮੁਸਲਮਾਨ, ਹਿੰਦੂ ਸਿੱਖ, ਹਿੰਦੂ ਈਸਾਈ, ਉਹ ਥੋੜ੍ਹੇ ਜਿਹੇ ਕਿਰਾਏ ਦੇ ਲੋਕਾਂ ਨੂੰ ਲੈ ਕੇ ਧਾਰਮਿਕ ਕੱਟੜਤਾ ਦੀ ਐਸੀ ਰੰਗਤ ਦੇ ਦਿੱਤੀ ਕਿ ਲੋਕ ਆਪਣੀ ਰੋਟੀ ਰੋਜੀ ਨੂੰ ਛੱਡ ਕੇ ਬਸ ਇਹਨਾਂ ਦੀਆਂ ਚਾਲਾਂ ਮਗਰ ਭੱਜੇ ਹੋਏ ਨੇ। ਸੋ ਭਗਵੰਤ ਮਾਨ ਨੂੰ ਚਾਹੀਦਾ ਵੀ ਜਿਹੜੀਆਂ ਪੰਜਾਬ ਪੱਖੀ ਸੋਚ ਵਾਲੇ ਲੋਕ ਨੇ, ਹੁਣ ਪੰਜਾਬ ਦੀ ਸੋਚ ਵਾਲੇ ਤੇ ਆਪਣੇ ਜਿਹੜੇ ਜਿਹੜੇ ਸਿੰਘ ਹੈਗੇ ਨੇ ਉਹ ਤਾਂ ਤੁਸੀਂ ਜੇਲ੍ਹਾਂ ਵਿੱਚ ਸੁੱਟੇ ਹੋਏ ਨੇ। ਸਾਰੇ ਪੰਜਾਬੀਆਂ ਨੂੰ ਲੈ ਕੇ ਕੇਂਦਰ ਪ੍ਰਤੀ ਬਗਾਵਤ ਹੋ ਸਕਦੀ ਹੈ ਵੀ ਅਸੀਂ ਤੁਹਾਡੀਆਂ ਗੱਲਾਂ ਨਹੀਂ ਮੰਨਣੀਆਂ, ਜਿਹੜੀ ਜਿਹੜੇ ਜਿਹੜੇ ਮਨਰੇਗਾ ਜਾਂ ਹੋਰ ਗੱਲਾਂ ਨੇ ਜਾਂ ਚੰਡੀਗੜ੍ਹ ਦੀ ਗੱਲ ਆ, ਜਿਹੜੇ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਚੁੱਕਣੀ ਚਾਹੀਦੀ ਸੀ ਨਹੀਂ ਚੁੱਕੀ ਗਈ। ਪੰਜਾਬੀ ਬੋਲਦੇ ਇਲਾਕੇ, ਪੰਜਾਬੀ ਦੇ ਪੰਜਾਬ ਦੇ ਪਾਣੀ, ਪੰਜਾਬ ਦਾ ਸਰਮਾਇਆ, ਪੰਜਾਬ ਦੇ ਟੈਕਸ, ਜਿਹੜਾ ਕਰਜ਼ਾ ਪੰਜਾਬ ਦੇ ਸਿਰ ਤੇ ਹੈ ਉਹ ਅਜੇ ਤੱਕ ਮਾਫ ਨਹੀਂ ਹੋਇਆ। ਇਹ ਸਾਰੀਆਂ ਤੇ ਕੰਮ ਕਰਨਾ ਪਏਗਾ, ਕਿਉਂਕਿ ਦੋ ਸਾਲ ਪਿੱਛੋਂ ਜਦੋਂ ਤੁਸੀਂ ਵੋਟਾਂ ਲੈਣ ਲੋਕਾਂ ਕੋਲ ਜਾਣਾ ਨਾ, ਲੋਕਾਂ ਨੇ ਤੁਹਾਡੇ ਬਿਆਨ ਨਹੀਂ ਦੇਖਣੇ, ਕੰਮ ਦੇਖਣੇ। ਮੇਰੇ ਕੋਲ ਅਗਲੀ ਖਬਰ ਹੈ, ਸੋਨੀਆ ਗਾਂਧੀ ਹੋਰੀ ਬੋਲੇ ਨੇ, ਕਾਂਗਰਸੀ ਸੰਸਦ ਦਲ ਦੀ ਮੁਖੀ ਹੈ, ਕਿ ਮੋਦੀ ਸਰਕਾਰ ਨੇ ਮਨਰੇਗਾ ਉੱਤੇ ਬੁਲਡੋਜ਼ਰ ਚਲਾ ਕੇ ਲੱਖਾਂ ਕਿਸਾਨਾਂ, ਮਜ਼ਦੂਰਾਂ ਅਤੇ ਭੂਮੀਹੀਨ ਪੇਂਡੂ ਗਰੀਬਾਂ ਤੇ ਹਿੱਤਾਂ ਤੇ ਹਮਲਾ ਕੀਤਾ। ਪਾਰਟੀ ਨਵੇਂ ਕਾਲੇ ਕਾਨੂੰਨ ਲਈ ਲੜਨ ਲਈ ਵਚਨਬੱਧ ਹੈ। ਵੀਡੀਓ ਸੰਦੇਸ਼ ਵਿੱਚ ਕਿਹਾ ਕਿ ਮੈਨੂੰ ਅੱਜ ਵੀ ਯਾਦ ਹੈ ਜਦੋਂ ਵੀਹ ਸਾਲ ਪਹਿਲਾਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਨ ਤਾਂ ਸੰਸਦ ਨੂੰ ਮਨਰੇਗਾ ਕਾਨੂੰਨ ਸਰਬਸੰਮਤੀ ਨਾਲ ਪਾਸ ਹੋਇਆ ਸੀ। ਇਨਕਲਾਬੀ ਕਦਮ ਸੀ ਜਿਸ ਨਾਲ ਲੱਖਾਂ ਪੇਂਡੂ ਪਰਿਵਾਰਾਂ ਨੂੰ ਫਾਇਦਾ ਹੋਇਆ, ਰੁਜ਼ਗਾਰ ਦੇ ਕਾਨੂੰਨੀ ਅਧਿਕਾਰ ਦਿੱਤੇ ਗਏ। ਨਾਲ ਹੀ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਐਕਟ, ਐਮ ਮਨਰੇਗਾ ਦਾ ਮਤਲਬ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੁਜ਼ਗਾਰ ਬਦਲਣ ਦੀ ਕੀਤੇ ਗਏ ਵਿਕਾਸ ਭਾਰਤੀ ਰੁਜ਼ਗਾਰ ਅਤੇ ਰੋਟੀ ਮਿਸ਼ਨ ਵੀ ਬੀ ਜੀ ਰਾਮ ਜੀ ਪੱਚੀ ਵੀਹ ਸੌ ਪੱਚੀ ਤੇ ਸੰਸਦ ਵਿੱਚ ਗਰਮਾ ਗਰਮੀ ਬਹਿਸ ਵਿਚਕਾਰ ਅਧਿਕਾਰਤ ਅੰਕੜੇ ਤੋਂ ਪਤਾ ਲੱਗਾ ਕਿ ਹੁਣੇ ਹੀ ਮਨਰੇਗਾ ਸੂਚੀ ਵਿੱਚੋਂ ਸੋਲਾਂ ਲੱਖ ਤੋਂ ਵੱਧ ਕਾਮੇ ਹਟਾ ਦਿੱਤੇ ਗਏ ਨੇ। ਇਹ ਮਜ਼ਦੂਰਾਂ ਦੇ ਨਾਮ ਹਟਾਉਣ ਦੀ ਕਿਰਿਆ ਲੋਕ ਸਭਾ ਦੇ ਬਿੱਲ ਪੇਸ਼ ਕੀਤੇ ਜਾਣ ਦੇ ਇੱਕ ਮਹੀਨਾ ਪਹਿਲਾਂ ਹੀ ਕੀਤੀ ਗਈ। ਹੁਣ ਉਹ ਜਿਹੜੇ ਸੋਲਾਂ ਲੱਖ ਘਟਾਏ ਗਏ, ਔਰ ਇਹ ਗੱਲ ਜਿਹੜੀ ਹੈ ਹੋ ਸਕਦੀ ਹੈ ਕਿ ਉਹ ਖਾਸ ਤੌਰ ਤੇ ਮੁਸਲਮਾਨ ਜਾਂ ਹੋਰ ਘੱਟ ਗਿਣਤੀਆਂ ਦੇ ਵਿੱਚੋਂ ਹੋਣ, ਕਿਉਂਕਿ ਵੋਟਾਂ ਵੀ ਕੱਟੀਆਂ ਜਾ ਰਹੀਆਂ ਤੇ ਰੁਜ਼ਗਾਰ ਵੀ ਕੱਟਿਆ ਜਾ ਰਿਹਾ। ਮਹਾਤਮਾ ਗਾਂਧੀ ਹੋਵੇ, ਰਾਮ ਜੀ ਹੋਵੇ, ਜਦੋਂ ਇਹਨਾਂ ਨੇ ਮਨਰੇਗਾ ਸ਼ੁਰੂ ਕੀਤਾ ਸੀ ਉਦੋਂ ਵੀ ਬਹੁਤ ਸਾਰੇ ਫਾਲਟ ਹੋਏ ਸੀ। ਲੋਕਾਂ ਨੇ ਐਵੇਂ ਹੀ ਆਪਣੇ ਪਰਿਵਾਰ ਦੇ ਜੀਆਂ ਨੇ, ਰਾਜਨੀਤਿਕ ਲੋਕਾਂ ਨੇ ਪੰਦਰਾਂ ਵੀਹ ਕਾਰਡ ਬਣਾ ਕੇ ਦੇਤੇ, ਉਹ ਆਪਣੀਆਂ ਪੈਲੀਆਂ 'ਚ ਕੰਮ ਕਰੀ ਜਾਂਦੇ ਸੀ। ਜਿਹੜੇ ਪਿੰਡਾਂ ਦੇ ਮੁਖੀ ਸੀ ਆਪਣੀਆਂ ਪੈਲੀਆਂ 'ਚ ਕੰਮ ਕਰਾ ਕੇ ਸਰਕਾਰ ਕੋਲੋਂ ਪੈਸਾ ਲਈ ਜਾਂਦੇ ਸੀ। ਜੋ ਸਿਸਟਮ ਕੋਈ ਵੀ ਹੈ ਜਿਹਦੇ 'ਚ ਇਮਾਨਦਾਰੀ ਨਹੀਂ, ਉਹਦੇ 'ਚ ਲੁੱਟ ਖਸੁੱਟ ਹੋਵੇਗੀ। ਹੁਣ ਬੀਜੇਪੀ ਕੀ ਕਰੇਗੀ? ਜਿਹੜੇ ਇਹਨਾਂ ਦੇ ਵਿਹਲੇ ਬੈਠੇ ਘਰਾਂ 'ਚ ਜਿਨ੍ਹਾਂ ਨੂੰ ਇਹ ਲੋੜ ਪੈਣ ਤੇ ਵਰਤਦੇ ਨੇ ਦੰਗੇ ਵਾਸਤੇ, ਅਸ਼ਾਂਤੀ ਵਾਸਤੇ, ਉਹਨਾਂ ਨੂੰ ਘਰਾਂ ਦੇ ਵਿੱਚ ਪੈਸੇ ਦੇਣੇ ਸ਼ੁਰੂ ਕਰ ਦੇਣਗੇ। ਜਾਂ ਮੰਤਰੀ ਹੀ ਜੇ ਮੰਨ ਲਓ ਹਜ਼ਾਰ ਬੰਦੇ ਦਾ ਪੈਸਾ ਆਇਆ, ਪੰਜ ਸੌ ਦੇ ਨਕਲੀ ਕਾਰਡ ਜਿਵੇਂ ਕਾਂਗਰਸ ਦੇ ਵੇਲੇ ਹੁੰਦਾ ਸੀ ਬਣਾ ਕੇ। ਮਸਲਾ ਤਾਂ ਹੈ ਗਰੀਬ ਤੱਕ ਰੋਟੀ ਪਹੁੰਚਦੀ ਕਿ ਨਹੀਂ ਪਹੁੰਚਦੀ। ਔਰ ਇਹ ਵੀ ਦੇਖਣਾ ਪਵੇਗਾ ਪਿਛਲੇ ਪੰਦਰਾਂ ਸਾਲਾਂ 'ਚ ਗਰੀਬੀ ਘਟੀ ਹੈ ਕਿ ਗਰੀਬ ਮਰ ਰਿਹਾ ਹੈ। ਸਭ ਤੋਂ ਵੱਧ ਭਾਰਤ ਦੇ ਵਿੱਚ ਆਤਮ ਹੱਤਿਆ ਕਿਸਾਨ ਕਰ ਰਿਹਾ, ਉਸ ਤੋਂ ਵੱਧ ਮਜ਼ਦੂਰ ਕਰ ਰਿਹਾ। ਔਰ ਇਹ ਗੱਲ ਦਾ ਜਵਾਬ ਸ਼ਾਇਦ ਭਾਰਤ ਦੀ ਸੰਸਦ ਕੋਲ ਨਹੀਂ ਹੋਵੇਗਾ। ਇਹਨਾਂ ਜੋ ਕਿਹਾ ਇਹਨਾਂ ਨੇ ਆਪਣੇ ਵੇਲੇ ਦੇ ਚਲਾਈਆਂ ਹੋਣ, ਪਰ ਜੋ ਮਤਲਬ ਧਾਰਮਿਕ ਰਾਮ ਜੀ ਨਾਮ ਵਰਤ ਕੇ ਕੰਮ ਕੀਤਾ ਜਾ ਰਿਹਾ, ਉਹ ਵੀ ਬੀਜੇਪੀ ਵੱਲੋਂ ਆਪਣਾ ਜਿਹੜਾ ਹਿੰਦੂ ਰਾਸ਼ਟਰ ਵੱਲ ਇੱਕ ਕਦਮ ਹੋਰ ਅੱਗੇ ਧੱਕਿਆ ਗਿਆ। ਪਰਵਾਹ ਨਾ ਕੀਤੀ ਨਹੀਂ, ਸੰਸਦ ਵਿੱਚ ਬਿੱਲ ਪਾਸ ਕਰ ਲਿਆ। ਕਾਂਗਰਸ ਤੇ ਹੋਰ ਇਸ ਤੋਂ ਇਲਾਵਾ ਮਮਤਾ ਬੈਨਰਜੀ ਇਸ ਬਿੱਲ ਦਾ ਵਿਰੋਧ ਕਰ ਰਹੇ ਨੇ। ਆਮ ਆਦਮੀ ਪਾਰਟੀ ਨੇ ਵੀ ਇਸ ਬਿੱਲ ਦਾ ਜਿਹੜਾ ਵਿਰੋਧ ਜਤਾਇਆ ਆ, ਕਿਉਂਕਿ ਬੀਜੇਪੀ ਤਗੜੀ ਆ, ਸੰਸਦ ਵਿੱਚ ਉਹਦੇ ਕੋਲ ਬਹੁਮਤ ਆ, ਇਹ ਆਪੋਜੀਸ਼ਨ ਵਾਲੇ ਜਿੰਨਾ ਮਰਜ਼ੀ ਰੌਲਾ ਪਾਉਂਦੇ ਰਹਿਣ, ਅਖੀਰ ਨੂੰ ਜੋ ਮਨ ਵਿੱਚ ਆਉਂਦਾ ਬੀਜੇਪੀ ਕਰ ਰਹੀ ਹੈ। ਜਿਵੇਂ ਚੰਮ ਦੀਆਂ ਕਦੇ ਕਾਂਗਰਸ ਨੇ ਚਲਾਈਆਂ ਸੀ, ਇਸ ਵੇਲੇ ਬੀਜੇਪੀ ਚਲਾਉਣ ਦੀ ਲਗਾਤਾਰ ਕੋਸ਼ਿਸ਼ ਵਿੱਚ ਹੈ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜਾ ਹੈ ਅੱਜ ਕੱਲ੍ਹ ਉਹਦੇ ਤੇਵਰ ਬਦਲੇ ਹੋਏ ਨੇ। ਕਦੀ ਉਹ ਕਾਂਗਰਸ ਦੀ ਤਾਰੀਫ ਕਰ ਦਿੰਦਾ, ਕਦੀ ਉਹ ਸੁਖਬੀਰ ਸਿੰਘ ਬਾਦਲ ਦੀ ਤਾਰੀਫ ਕਰ ਦਿੰਦਾ। ਪਿਛਲੇ ਦਿਨੀ ਕਹਿੰਦਾ ਸੀ ਵੀ ਚਲੋ ਬੀਜੇਪੀ ਤੇ ਅਕਾਲੀ ਦਲ ਦੀ ਸਾਂਝ ਹੋ ਜੇ ਤੇ ਹੁਣ ਵੋਟਾਂ ਮਿਲ ਕੇ ਜਿਹੜੀਆਂ ਅਗਲੀਆਂ ਲੜੀਆਂ ਜਾਣਗੀਆਂ। ਉੱਥੇ ਬੀਜੇਪੀ ਨੇ ਤੇ ਕਿਹਾ ਵੀ ਨਹੀਂ, ਅਸੀਂ ਮਿਲ ਕੇ ਨਹੀਂ ਲੜਨੀਆਂ ਲੜਨੀਆਂ। ਹੁਣ ਇਹਨੂੰ ਫਾਇਦਾ ਕੀ ਹੋ ਸਕਦਾ ਕੈਪਟਨ ਅਮਰਿੰਦਰ ਸਿੰਘ ਨੂੰ? ਕਾਂਗਰਸ ਦਾ ਬੜਾ ਪੁਰਾਣਾ ਲੀਡਰ ਆ, ਖਾਨਦਾਨੀ ਕਾਂਗਰਸੀ ਨੇ ਤਿੰਨ ਚਾਰ ਪੀੜ੍ਹੀਆਂ ਤੋਂ। ਹੁਣ ਹੋਇਆ ਇਹ ਵੀ ਕਾਂਗਰਸ ਛੱਡੀ ਤੇ ਬੀਜੇਪੀ 'ਚ ਗਿਆ ਤੇ ਬੀਜੇਪੀ ਵਾਲਿਆਂ ਪੁੱਛਿਆ ਹੀ ਨਹੀਂ। ਉਹ ਜਿਹੜੀ ਬੜਕ ਇਹਦੀ ਕਾਂਗਰਸ ਵਿੱਚ ਸੀ, ਬੀਜੇਪੀ 'ਚ ਜਾ ਕੇ ਚਾਹੇ ਇਹ ਨੇ ਚਾਹੇ ਹੋਰ ਕਾਂਗਰਸੀ ਗਏ ਇਹਦੇ ਸੰਗੀ ਸਾਥੀ, ਉਹਨਾਂ ਨੇ ਪੁੱਛਿਆ ਕੋਈ ਨਹੀਂ। ਉਹਨਾਂ ਦਾ ਤੇ ਕੰਮ ਸਿਰਫ ਪੁੱਟ ਕੇ ਲਿਆਉਣਾ ਆ, ਹੋਰ ਕੋਈ ਕੰਮ ਨਹੀਂ। ਹੁਣ ਇਹਨੂੰ ਲੱਗਦਾ ਸੀ ਕਿ ਮੇਰੇ ਨਹੀਂ ਤੇ ਮੇਰੇ ਮੁੰਡੇ ਦਾ ਹੀ ਕੋਈ ਸਰ ਜੇ, ਜੇ ਅਕਾਲੀ ਭਾਜਪਾ ਸਰਕਾਰ ਆਉਂਦੀ ਹੈ ਤੇ ਸ਼ਾਇਦ ਮੇਰੇ ਬੇਟੇ ਨੂੰ ਕੋਈ ਮਿਨਿਸਟਰੀ ਮਿਲ ਜਾਵੇ, ਸ਼ਾਇਦ ਇਸੇ ਕਰਕੇ ਪੱਤਾ ਖੇਡਿਆ ਜਾ ਰਿਹਾ। ਔਰ ਇਹ ਵੀ ਮੰਨਿਆ ਜਾ ਰਿਹਾ ਵੀ ਜਿੰਨੀ ਬੇਇੱਜ਼ਤੀ ਬੀਜੇਪੀ 'ਚ ਜਾ ਕੇ ਹੋਈ ਹੈ, ਹੋ ਸਕਦਾ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਵੱਲ ਮੁੜ ਆਵੇ।
ਕਾਂਗਰਸ ਵਿੱਚ ਇਹਦਾ ਵਿਰੋਧੀ ਧੜਾ ਬੜਾ ਤਗੜਾ ਸੀ, ਭਾਵੇਂ ਇਸ ਨੇ ਪਰਵਾਹ ਨਹੀਂ ਕੀਤੀ, ਪਰ ਹੁਣ ਉਹ ਵਿਰੋਧੀ ਧੜਾ ਇਹਨੂੰ ਪਹਿਲੇ ਵਾਲੀ ਇੱਜ਼ਤ ਦਿੰਦਾ ਕਿ ਨਹੀਂ ਦਿੰਦਾ। ਕੈਪਟਨ ਅਮਰਿੰਦਰ ਸਿੰਘ ਹੋਰੀ ਕਾਫੀ ਬੁੱਢੇ ਹੋ ਚੁੱਕੇ ਆ, ਕਾਫੀ ਉਮਰ ਇਹਨਾਂ ਦੀ ਹੋ ਚੁੱਕੀ ਹੈ ਔਰ ਲੱਗਦਾ ਨਹੀਂ ਵੀ ਹੁਣ ਇਹਨਾਂ ਨੂੰ ਕਿਤੇ ਕੋਈ ਪਹਿਲੇ ਵਰਗੀ ਜਿਹੜੀ ਤੜਕ ਬੜਕ ਵਾਲੀ ਕੋਈ ਪੋਸਟ ਮਿਲੇਗੀ। ਵਧੀਆ ਤੇ ਇਹ ਹੈ ਵੀ ਇਸ ਉਮਰੇ ਤਾਂ ਰਾਮ ਰਾਮ ਹੀ ਜਪਿਆ ਜਾਵੇ, ਘਰੇ ਬੈਠ ਕੇ ਆਪਣੇ ਕੀਤੇ ਗੁਨਾਹਾਂ ਦਾ ਪਸ਼ਚਾਤਾਪ ਕੀਤਾ ਜਾਵੇ ਜਾਂ ਆਪਣੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਮਾਨਦਾਰੀ ਦੇ ਨਾਲ, ਸਾਰੀ ਲੀਡਰਸ਼ਿਪ ਜਿੰਨੀ ਰਿਟਾਇਰ ਹੋ ਕੇ ਘਰ ਬੈਠੀ ਹੈ, ਉਹ ਕਿਤਾਬਾਂ ਲਿਖਣ, ਉਹ ਵੀਡੀਓ ਦੇ ਰਾਹੀਂ ਉਹ ਬੋਲ ਕੇ ਦੱਸਣ ਵੀ ਪੰਜਾਬ ਨਾਲ ਕਿਵੇਂ ਵਿਸ਼ਵਾਸਘਾਤ ਹੋਇਆ, ਇਹ ਵੀ ਉਹਦਾ ਹਿੱਸਾ ਰਹੇ ਨੇ, ਤੇ ਕਿਵੇਂ ਪੰਜਾਬ ਨੂੰ ਬਚਾਇਆ ਜਾ ਸਕਦਾ, ਇਹ ਇਹਨਾਂ ਦੇ ਪਾਪਾਂ ਦਾ ਇੱਕੋ ਇੱਕ ਪਸ਼ਚਾਤਾਪ ਹੋਊਗਾ ਜੇ ਸਾਰੀ ਲੀਡਰਸ਼ਿਪ ਕਰ ਸਕਦੀ ਹੈ ਜਿਹੜੀ ਜਿਹੜੀ ਰਿਟਾਇਰ ਹੋ ਕੇ ਘਰ ਬਹਿ ਗਈ ਹੈ। ਤੇ ਮੇਰੀ ਤਾਂ ਸਲਾਹ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਵੀ ਹੁਣ ਘਰ ਬੈਠ ਜਾਣਾ ਚਾਹੀਦਾ। ਜੇ ਮੁੰਡਾ ਯੋਗ ਹੋਇਆ ਤੇ ਆਪੇ ਕਿਸੇ ਨਾ ਕਿਸੇ ਪਾਰਟੀ ਵਿੱਚੋਂ ਅੱਗੇ ਵੱਧ ਕੇ ਕੋਈ ਨਾ ਕੋਈ ਮਿਨਿਸਟਰੀ ਲੈ ਲੂਗਾ, ਵਰਨਾ ਲੱਗਦਾ ਨਹੀਂ। ਪਰ ਉੱਥੇ ਪਰਨੀਤ ਸਿੰਘ ਹੋਰਾਂ ਨੇ ਕਿਹਾ ਵੀ ਕੈਪਟਨ ਅਮਰਿੰਦਰ ਸਿੰਘ ਹੋਰੀ ਕਾਂਗਰਸ ਵਿੱਚ ਨਹੀਂ ਜਾਣਗੇ। ਸੋ ਰੰਧਾਵੇ ਦੀ ਵੀ ਤਾਰੀਫ ਕੀਤੀ ਹੈ ਸੁਖਜਿੰਦਰ ਸਿੰਘ ਰੰਧਾਵੇ ਹੋਰਾਂ ਦੀ, ਪਿਛਲੇ ਪੁਰਾਣੇ ਯਾਰ ਬੇਲੀ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਜਾਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿਤੇ ਤਿੰਨਾਂ ਚੌਂ ਸਾਲਾਂ 'ਚ ਕੋਈ ਬਹੁਤਾ ਬਿਆਨ ਆਇਆ ਹੋਵੇ। ਜਾਂ ਪਿੱਛੇ ਜਿਹੇ ਬਿਆਨ ਆਇਆ ਤੇ ਬੀਜੇਪੀ ਨੇ ਕਹਿ ਦਿੱਤਾ ਵੀ ਨਹੀਂ, ਅਸੀਂ ਇਹਦੇ ਬਿਆਨ ਨਾਲ ਸਹਿਮਤ ਨਹੀਂ। ਇੰਨੀ ਕੁ ਇੱਜ਼ਤ ਭਾਜਪਾ 'ਚ ਕੈਪਟਨ ਅਮਰਿੰਦਰ ਸਿੰਘ ਦੀ ਇਸ ਵੇਲੇ। ਮੇਰੇ ਕੋਲੋਂ ਅਗਲੀ ਖਬਰ ਹੈ ਜੀ, ਈਡੀ ਨੇ ਡੌਂਕੀ ਰੂਟ ਦੇ ਮਾਮਲੇ 'ਚ ਪੰਜਾਬ, ਹਰਿਆਣਾ ਤੇ ਦਿੱਲੀ ਵਿੱਚ ਫਿਰ ਛਾਪੇ ਮਾਰੇ ਨੇ। ਭਾਰਤੀਆਂ ਨੂੰ ਡੌਂਕੀ ਰੂਟ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਭੇਜਣ ਦੇ ਮਾਮਲੇ ਵਿੱਚ ਵੀਰਵਾਰ ਨੂੰ ਪੰਜਾਬ, ਹਰਿਆਣਾ ਤੇ ਦਿੱਲੀ ਤੇ ਮੁੜ ਛਾਪੇ ਮਾਰੇ ਤੇ ਏਜੰਸੀਆਂ ਨੇ ਕਾਰਵਾਈ ਮਾਮਲੇ 'ਚ ਮਨੀ ਲਾਂਡਰਿੰਗ ਜਾਂਚ ਦੇ ਹਿੱਸੇ ਵਜੋਂ ਕੀਤੀ। ਸੰਘੀ ਜਾਂਚ ਏਜੰਸੀ ਨੇ ਜੁਲਾਈ ਦੇ ਪਹਿਲੇ ਮਹੀਨੇ ਵਿੱਚ ਵੀ ਛਾਪੇਮਾਰੀ ਕੀਤੀ ਸੀ ਤੇ ਅਜੇ ਵੀ ਛਾਪੇ ਵੱਜ ਰਹੇ ਨੇ। ਪੰਜਾਬ ਦੇ ਤੇਰਾਂ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ ਔਰ ਹੈਰਾਨੀ ਦੀ ਗੱਲ ਆ, ਪੰਜਾਬ ਤੇ ਹਰਿਆਣਾ 'ਚ ਛਾਪੇ ਮਾਰੇ ਗਏ। ਮੈਂ ਕਿਉਂਕਿ ਇਸ ਨਾਲ ਸੰਬੰਧਿਤ ਮਹਿਕਮੇ 'ਚ ਕੰਮ ਕਰਦਾ, ਪਹਿਲੋਂ ਪੰਜਾਬ ਦੇ ਬਹੁਤ ਸੀ, ਹੁਣ ਹਰਿਆਣੇ ਦੇ ਵਿਚਾਰੇ ਬਹੁਤ ਆ ਰਹੇ ਆ। ਪਰ ਜੇ ਅਮਰੀਕਾ ਦੀ ਇਲੀਗਲ ਦੀ ਗੱਲ ਕਰੀਏ ਤੇ ਇਸ ਵੇਲੇ ਸਭ ਤੋਂ ਵੱਧ ਗੁਜਰਾਤੀ ਜਿਹੜੇ ਫੜ ਕੇ ਲਿਆਂਦੇ ਗਏ ਅਮਰੀਕਾ ਤੋਂ, ਉਹਨਾਂ ਦੀ ਗਿਣਤੀ ਸਭ ਤੋਂ ਵੱਧ ਸੀ। ਗੁਜਰਾਤ ਵਿੱਚ ਛਾਪੇ ਕਿਉਂ ਨਹੀਂ ਵੱਜ ਰਹੇ? ਜਿਹੜੇ ਇਹਨਾਂ ਦੇ ਵੱਲੋਂ ਚਲਾਏ ਜਾ ਰਹੇ ਨੇ ਜਿਹੜੇ ਡੌਂਕੀ ਵਗੈਰਾ ਦੂਜੇ ਤੀਜੇ ਗੈਰ ਕਾਨੂੰਨੀ, ਉਹਨਾਂ ਨੂੰ ਤੇ ਰੱਖ ਲੈਣਗੇ। ਜਿਹੜੇ ਦੂਜਿਆਂ ਵੱਲੋਂ ਕੋਈ ਵੀ ਪੰਜਾਬ ਦੇ ਮੁੰਡੇ ਮੈਂ ਦੇਖਦਾ ਵੀਹ ਲੱਖ ਰੁਪਈਆ ਦੇ ਕੇ ਆਇਆ, ਏਅਰਪੋਰਟ ਤੋਂ ਫੜ ਲਿਆ, ਇੱਥੇ ਬਿਠਾ ਲਿਆ। ਸਟੱਡੀ ਵਾਸਤੇ ਵੀਹ ਲੱਖ ਯੂਨੀਵਰਸਿਟੀ ਨੂੰ ਫੀਸ ਦਿੱਤੀ ਦਾ ਕਿਸੇ ਏਜੰਟ ਨੂੰ ਦਿੱਤਾ, ਤਿੰਨ ਮਹੀਨੇ ਪਿੱਛੋਂ, ਕਿਉਂਕਿ ਉਹ ਕੰਮ ਤਾਂ ਕਰਨਾ ਨਹੀਂ, ਇੱਥੇ ਤਾਂ ਰੋਟੀ ਕਮਾਉਣੀ ਹੁੰਦੀ ਮੋਸਟਲੀ, ਤਿੰਨ ਮਹੀਨੇ ਪਿੱਛੋਂ ਕੰਮ ਕਰਦੇ ਫੜੇ ਗਏ, ਵੀਹ ਘੰਟੇ ਤੋਂ ਵੱਧ ਕੰਮ ਕਰਦੇ ਸੀ, ਡਿਟੈਂਸ਼ਨ ਸੈਂਟਰ ਬੈਠੇ ਹੋਏ, ਜਾਂ ਤੇ ਉਹ ਸਾਈਨਾਂ ਤੇ ਲਾ ਦਿੱਤੇ ਜਾਂਦੇ ਜਾਂ ਪਿੱਛੇ ਭੇਜ ਦਿੱਤੇ ਜਾਂਦੇ ਆ, ਨਾ ਰੋਟੀ ਨਾ ਰੋਜੀ ਜੋਗੇ। ਮੈਨੂੰ ਦਿਲੋਂ ਦੁੱਖ ਹੁੰਦਾ ਆ।
ਇੱਕ ਬੇਨਤੀ ਕਰਾਂਗਾ ਆਪਣੇ ਪਰਿਵਾਰਾਂ ਨੂੰ, ਉੱਥੇ ਬੇਨਤੀ ਕਰ ਦਿਓ ਵੀ ਇਕੱਲੇ ਨਾ ਜਾਓ। ਅਸੀਂ ਉੱਥੇ ਸੋਚਦੇ ਹਾਂ ਵੀ ਮੇਰੇ ਗੁਆਂਢੀ ਨੂੰ ਵੀ, ਮੇਰੇ ਭਰਾ ਨੂੰ ਵੀ, ਮੇਰੇ ਕਿਸੇ ਨੂੰ ਭਿਣਕ ਨਾ ਪਏ ਵੀ ਮੈਂ ਬੱਚਾ ਬਾਹਰ ਭੇਜਣਾ। ਏਜੰਟ ਫਿਰ ਉਹ ਇਕੱਲੇ ਪਰਿਵਾਰ ਨੂੰ ਜਾਲ 'ਚ ਫਸਾ ਕੇ ਵੀਹ ਤੀਹ ਚਾਲੀ ਲੱਖ ਲੈ ਕੇ ਪਰਿਵਾਰ ਨੂੰ ਬਰਬਾਦ ਕਰਦੇ। ਜਿਹੜੀ ਡੌਂਕੀ ਵਾਲੀ ਗੱਲ ਹੈ ਨਾ, ਇਹਦੇ ਵਿੱਚ ਤਾਂ ਬਹੁਤ ਸਾਰੇ ਨੌਜਵਾਨਾਂ ਦੀ ਜਾਨ ਵੀ ਗਈ ਹੈ, ਬਹੁਤ ਸਾਰੇ ਨੌਜਵਾਨ ਮਰੇ ਵੀ ਨੇ। ਸੋ ਇਹ ਇੱਕ ਸਲਾਹ ਦੇ ਦਿਓ, ਜੇ ਤਾਂ ਤੁਸੀਂ ਆਉਣਾ ਹੀ ਆਉਣਾ, ਫਿਰ ਪੰਜ ਸੱਤ ਪਰਿਵਾਰ ਇਕੱਠੇ ਹੋ ਕੇ ਜਾਓ, ਉਸ ਏਜੰਟ ਦਾ ਪਿਛੋਕੜ ਚੈੱਕ ਕਰੋ, ਜਿਹੜੀ ਯੂਨੀਵਰਸਿਟੀ ਕਾਲਜ ਵਿੱਚ ਦਾਖਲਾ ਲੈਣਾ ਜਾਂ ਜਿਹੜੀ ਏਜੰਸੀ ਨੇ ਤੁਹਾਨੂੰ ਵੀਜ਼ਾ ਦੇਣਾ, ਸਾਫ਼ ਈਮੇਲ ਕਰਕੇ ਗਵਰਨਮੈਂਟ ਦੀ ਵੈਬਸਾਈਟ ਤੇ ਜਾਂ ਜਿਹੜੀ ਸਾਡੀ ਹਾਈ ਕਮਿਸ਼ਨ ਆ ਅਮਰੀਕਾ ਦੀ, ਕੈਨੇਡਾ ਦੀ, ਇੰਗਲੈਂਡ ਦੀ, ਉਹਨੂੰ ਪੁੱਛਣ ਜ਼ਰੂਰ, ਫਿਰ ਇੰਨਾ ਪੈਸਾ ਖਰਚਣ। ਅਸੀਂ ਤਾਂ ਉੱਥੇ ਰਿਕਸ਼ੇ ਵਾਲੇ ਨਾਲ ਵਿਚਾਰੇ ਨਾਲ ਦੋ ਰੁਪਏ ਤੋਂ ਲੜ ਪੈਂਦੇ ਹਾਂ ਤੇ ਵੀਹ ਲੱਖ ਰੁਪਈਆ ਅਸੀਂ ਅੱਖਾਂ ਬੰਨ੍ਹ ਕੇ ਚਾਲੀ ਲੱਖ ਦੇ ਦਿੰਦੇ ਹਾਂ ਜਿਹਨੂੰ ਮਰਜ਼ੀ। ਬਰਬਾਦ ਹੋ ਰਹੇ ਆ ਬੱਚੇ, ਬਰਬਾਦ ਹੋ ਰਹੇ ਨੇ, ਉਹਨਾਂ ਦਾ ਜੀਵਨ ਬਰਬਾਦ ਹੋ ਰਿਹਾ। ਸਾਰਿਆਂ ਨੂੰ ਮਿਲ ਕੇ ਕੁਝ ਕਰਨਾ ਚਾਹੀਦਾ। ਸਰਕਾਰਾਂ ਤੇ ਦਿਖਾਵੇ ਲਈ ਕਰ ਰਹੀਆਂ, ਅਸਲ ਵਿੱਚ ਹਾਲਾਤ ਬਹੁਤ ਬੁਰੇ ਨੇ। ਇਸ ਵੇਲੇ ਭਾਰਤ ਦੇ, ਮੈਂ ਪਿਛਲੇ ਹਫਤੇ ਖਬਰ ਕੀਤੀ ਸੀ, ਦਸ ਲੱਖ ਭਾਰਤੀਆਂ ਨੇ ਭਾਰਤ ਛੱਡਿਆ, ਜਿਹਦੀ ਗਿਣਤੀ ਇਸ ਵੇਲੇ ਵੀਹ ਲੱਖ ਤੋਂ ਵੱਧ ਜਾਣੀ ਹੈ, ਔਰ ਉਹਨਾਂ ਵਿੱਚ ਇਲੀਗਲਾਂ ਦੀ ਗਿਣਤੀ ਅਜੇ ਕੋਈ ਨਹੀਂ। ਤੇ ਜਿਹੜਾ ਕਹਿੰਦਾ ਅਸੀਂ ਦੁਨੀਆ ਭਰ ਦਾ ਜਿਹੜਾ ਬਾਪੂ ਬਣਨਾ, ਉਹਦੇ ਆਪਣੇ ਹਾਲਾਤ ਜਿਹੜੇ, ਜਿਹਦੇ ਕੋਲ ਚਾਰ ਪੈਸੇ ਹੈਗੇ ਨੇ, ਉਹ ਭਾਰਤ ਛੱਡ ਕੇ ਭੱਜਣ ਲਈ ਤਿਆਰ ਬੈਠਾ। ਪੰਜਾਬ ਵਾਲੇ ਤਾਂ ਪਹਿਲਾਂ ਬੈਠੇ ਹੋਏ ਆ। ਮੇਰੇ ਕੋਲੋਂ ਅਗਲੀ ਖਬਰ ਹੈ ਜਿਹਦੀ ਗੱਲ ਨਹੀਂ ਪਹੁੰਚੀ, ਅਮਨਦੀਪ ਸਿੰਘ ਬੋਲਾ, ਜਿਹਦਾ ਸਿਡਨੀ ਦੇ ਵਿੱਚ ਬੌਡੀ ਬੀਚ ਤੇ ਆਪਣੇ ਇਜ਼ਰਾਈਲੀਆਂ ਤੇ ਯਹੂਦੀਆਂ ਤੇ ਹਮਲਾ ਕੀਤਾ ਗਿਆ ਦਿਓ ਪੁੱਤ ਵੱਲੋਂ, ਮੁਸਲਮਾਨਾਂ ਵੱਲੋਂ। ਉਹਨਾਂ ਦੀ ਕਿਉਂਕਿ ਭਾਰਤੀ ਪਿਛੋਕੜ ਹੈ ਇੱਕ ਦਾ, ਪਿਓ ਦਾ ਭਾਰਤੀ ਪਾਸਪੋਰਟ ਸੀ, ਉੱਥੇ ਇਸ ਅਮਨਦੀਪ ਸਿੰਘ ਬੋਲਾ ਨੇ ਸਿਡਨੀ ਵਿਚਕਾਰ ਹਮਲਾਵਰ ਨੂੰ ਕਾਬੂ ਕੀਤਾ, ਜਿਹਦਾ ਕਿਤੇ ਵੀ ਸੋਸ਼ਲ ਮੀਡੀਆ ਤੇ ਨਾਂ ਨਹੀਂ ਆ ਰਿਹਾ। ਇਸ ਨੌਜਵਾਨ ਨੇ, ਬਹਾਦਰ ਸਿੱਖ ਨੌਜਵਾਨ ਨੇ ਆਪਣੀ ਹਿੰਮਤ ਨਾਲ ਹਮਲਾਵਰ ਨੂੰ ਕਾਬੂ ਕੀਤਾ, ਕਈ ਲੋਕਾਂ ਨੂੰ ਮੌਤ ਦੇ ਮੂੰਹ ਚੋਂ ਬਚਾ ਲਿਆ। ਅਮਨਦੀਪ ਸਿੰਘ ਨਿਊਜ਼ੀਲੈਂਡ ਦਾ ਵਾਸੀ ਹੈ, ਪੰਜਾਬੀ ਮੂਲ ਹੈ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਇਸ ਨੇ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਮਾਣ ਵਧਾਇਆ। ਇਹ ਘਟਨਾ ਦੇ ਵਿੱਚ ਅਮਨਦੀਪ ਸਿੰਘ ਜਿਹੜਾ ਸੀ ਉਹ ਬੀਚ ਤੇ ਮੌਜੂਦ ਸੀ, ਦੋਸਤਾਂ ਨਾਲ ਆਇਆ ਹੋਇਆ ਸੀ, ਜਿਮ ਟ੍ਰੇਨਰ ਹੈ, ਤਾਕਤਵਰ ਹੈ। ਉਸਨੇ ਹਮਲੇ ਨੂੰ ਰੋਕਿਆ ਨਹੀਂ ਬਲਕਿ ਕਈਆਂ ਦੀ ਜਾਨ ਵੀ ਬਚਾਈ ਹੈ। ਸੋ ਇਹ ਇਹੋ ਜਿਹੀਆਂ ਗੱਲਾਂ ਸਾਨੂੰ ਸਿੱਖਾਂ ਨੂੰ ਸਾਰੇ ਸੰਸਾਰ 'ਚ ਫੈਲਾਉਣੀਆਂ ਚਾਹੀਦੀਆਂ, ਦੱਸਣੀਆਂ ਚਾਹੀਦੀਆਂ। ਭਾਰਤੀ ਮੀਡੀਆ ਕਿਉਂਕਿ ਨਹੀਂ ਦੱਸੇਗਾ, ਉਹਨਾਂ ਦਾ ਦੱਸਣਾ ਹੀ ਨਹੀਂ ਤੁਹਾਡਾ ਕਿ ਸਿੱਖਾਂ ਨੇ ਕੋਈ ਚੰਗਾ ਕੀਤਾ। ਮੈਂ ਬਹੁਤ ਸਾਰੇ ਸਿੱਖਾਂ ਕੋਲ ਬੈਠ ਕੇ ਗੱਲ ਕਰਦਾ, ਉਹਨਾਂ ਦਾ ਮਾਈਂਡ ਸੈਟ ਇਹੋ ਜਿਹਾ ਕਰਦੇ, ਨਹੀਂ ਜੀ ਅਸੀਂ ਤਾਂ ਮਾੜੇ ਹਾਂ ਜੀ, ਅਸੀਂ ਥੋੜ੍ਹੀ ਰਾਜ ਕਰ ਸਕਦੇ, ਅਸੀਂ ਤਾਂ ਗੁਰਦੁਆਰਾ ਨਹੀਂ ਚਲਾ ਸਕਦੇ। ਜਦੋਂ ਭਾਰਤੀ ਏਜੰਸੀਆਂ ਨੇ ਗੁਰਦੁਆਰੇ ਚਲਾਉਣੇ ਨੇ, ਤੁਹਾਨੂੰ ਚਲਾਉਣ ਕਿਹਨੇ ਦੇਣਾ? ਪਰ ਜਦੋਂ ਤੁਸੀਂ ਸਿੱਖ ਵਿਚਾਰਧਾਰਾ ਨੂੰ ਲੈ ਕੇ ਤੁਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਸਾਡੇ ਗੁਰਦੁਆਰੇ ਵਿੱਚ, ਸਾਡੇ ਇੰਸਟੀਚਿਊਟ 'ਚ ਬੈਠੇ ਹੋਏ ਲੋਕਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ। ਆਪਣੇ ਆਪ ਨੂੰ ਮਾੜਾ ਨਾ ਸਮਝੋ, ਆਪਣੇ ਗੁਰੂ ਦੀ ਸਿੱਖੀ ਤੇ ਭਰੋਸਾ ਰੱਖੋ। ਗੁਰੂ ਦਾ ਉਪਦੇਸ਼, ਸਿੱਖੀ ਦੇ ਸਿਧਾਂਤ ਦੁਨੀਆ ਵਿੱਚ ਮਹਾਨ ਸਿਧਾਂਤ ਨੇ, ਜਿਨ੍ਹਾਂ ਨੂੰ ਅਪਣਾ ਕੇ ਅਸੀਂ ਮਹਾਨ ਸਿੱਖ ਬਣ ਸਕਦੇ ਹਾਂ।
ਇਸ ਕਰਕੇ ਇੱਕ ਦੂਜੇ ਨੂੰ ਪ੍ਰੋੜਤਾ ਕਰਿਆ ਕਰੋ, ਇੱਕ ਦੂਜੇ ਦੇ ਜਿਹੜੇ ਚੰਗੇ ਕੰਮ ਨੇ ਉਹਨਾਂ ਨੂੰ ਜ਼ਰੂਰ ਸਲਾਹਿਆ ਕਰੋ। ਮੇਰੇ ਕੋਲੋਂ ਅਗਲੀ ਖਬਰ ਹੈ ਬਲਦੇਵ ਸਿੰਘ ਸਿਰਸਾ, ਜਿਹੜਾ ਮਨਜਿੰਦਰ ਸਿੰਘ ਸਿਰਸਾ, ਸੌਰੀ, ਇਹ ਅਗਲੀ ਖਬਰ ਹੈ। ਉਹ ਕਹਿੰਦਾ ਜੀ ਕਿ ਵੀਰ ਬਾਲ ਦਿਵਸ ਜਿਹੜਾ ਨਾਂ ਰੱਖਿਆ ਇਹ ਰਾਸ਼ਟਰੀ ਦਿਵਸ ਹੈ, ਇਹ ਸਿਰਫ ਨਾਮ ਨਹੀਂ। ਤੇ ਉਹ ਜੇ ਉਹ ਸਾਹਿਬਜ਼ਾਦੇ ਸ਼ਹੀਦੀ ਦਿਵਸ ਰੱਖਦੇ ਤੇ ਫਿਰ ਰਾਸ਼ਟਰੀ ਨਾਮ ਕਿਉਂ ਨਹੀਂ ਸੀ ਬਣਦਾ? ਮੈਂ ਇਸ ਦੀ ਵਿਰੋਧਤਾ ਹਮੇਸ਼ਾ ਹੀ ਕੀਤੀ ਹੈ ਤੇ ਕਰਦਾ ਵੀ ਰਵਾਂਗਾ। ਵੀਰ ਬਾਲ ਦਿਵਸ ਨਹੀਂ, ਪਹਿਲੋਂ ਵੀਰ ਹਕੀਕਤ ਹਕੀਕਤ ਰਾਏ ਸੀ, ਗੁਰੂ ਕਾ ਸਿੱਖ ਸੀ। ਇਹਨਾਂ ਨੇ ਇਹਨੂੰ ਵੀਰ ਹਕੀਕਤ ਰਾਏ ਬਣਾ ਕੇ ਤੇ ਹਿੰਦੂ ਹੀ ਸਾਬਿਤ ਕੀਤਾ ਹਰ ਪਾਸੇ। ਹੁਣ ਸਾਹਿਬਜ਼ਾਦਿਆਂ ਨੂੰ ਭਗਵਾਕਰਨ ਕਰਨ ਵਾਸਤੇ ਕਿਉਂ ਇਹਨਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਕਿਉਂ ਨਹੀਂ ਕਰ ਸਕਦੇ? ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਸ਼ਹੀਦੀ ਦਾ ਦਿਵਸ, ਜਿਹਨੂੰ ਸਾਹਿਬਜ਼ਾਦੇ ਸ਼ਹੀਦੀ ਦਿਵਸ ਜਦੋਂ ਸ਼੍ਰੋਮਣੀ ਕਮੇਟੀ ਹੋਰ ਸਿੱਖ ਸੰਸਥਾਵਾਂ ਕਹਿ ਰਹੀਆਂ ਨੇ, ਇਹ ਕਹਿੰਦਾ ਜੀ ਆਉਂਦੇ ਸਮੇਂ ਤੁਹਾਨੂੰ ਪਤਾ ਲੱਗਣਾ, ਸਮਝ ਆਵੇਗੀ, ਬਿਲਕੁਲ ਸਮਝ ਆਵੇਗੀ। ਅੱਜ ਤੁਸੀਂ ਵੀਰ ਬਾਲ ਦਿਵਸ ਦੀ ਅਹਿਮੀਅਤ ਨਹੀਂ ਸਮਝ ਰਹੇ, ਆਉਣ ਵਾਲੀਆਂ ਪੀੜ੍ਹੀਆਂ ਸਮਝਣਗੀਆਂ। ਜਦੋਂ ਵੀਰ ਬਾਲ ਦਿਵਸ ਲੱਗਦਾ ਹੈ ਉਹ ਦਿਵਸ ਨਹੀਂ ਬਾਈ, ਇੱਕ ਰਾਸ਼ਟਰੀ ਦਿਵਸ ਬਣਦਾ। ਕਿਹੜਾ ਰਾਸ਼ਟਰੀ ਦਿਵਸ? ਹਿੰਦੂ ਰਾਸ਼ਟਰੀ ਦਿਵਸ? ਕਿਹੜਾ ਰਾਸ਼ਟਰੀ ਦਿਵਸ? ਸਿੱਖਾਂ ਨੇ ਕੁਰਬਾਨੀਆਂ ਰਾਸ਼ਟਰ ਕਰਕੇ ਨਹੀਂ ਦਿੱਤੀਆਂ, ਮਜ਼ਲੂਮ ਵਾਸਤੇ ਦਿੱਤੀਆਂ, ਗਰੀਬ ਵਾਸਤੇ ਦਿੱਤੀਆਂ। ਇਹ ਗੱਲ ਸਾਡੇ ਜ਼ਿਹਨ 'ਚ ਪੈ ਜੇ ਕਿ ਅਸੀਂ ਇੱਕ ਲਕੀਰ ਖਿੱਚਣੀ ਹੈ ਕਿ ਇਹ ਇਹੋ ਜਿਹੇ ਬਹੁਤ ਸਾਰੇ ਰੱਖੇ ਹੋਏ ਨੇ ਲੋਕ ਜਿਹੜੇ ਸਿੱਖਾਂ ਦੇ ਉੱਪਰ ਜ਼ੁਲਮ ਵੇਲੇ ਨਹੀਂ ਬੋਲਣਗੇ। ਆ ਜਿਹੜੇ ਸਾਡੇ ਉੱਪਰ ਕਿਰਪਾਨ ਦੀ ਗੱਲ ਆ ਗਈ, ਕੜੇ ਲਾਏ ਗਏ, ਜਾਂ ਸਿੱਖ ਜਾਂ ਸਕੂਲਾਂ ਦੇ ਵਿੱਚ ਸਿੱਖਾਂ ਦੀ ਦਸਤਾਰ ਨੂੰ ਲੈ ਕੇ, ਪੰਜਾਬੀ ਬੋਲਣ ਨੂੰ ਲੈ ਕੇ ਕਦੀ ਨਹੀਂ ਬੋਲਣਗੇ। ਇਹ ਹਮੇਸ਼ਾ ਹੀ ਉਹਨਾਂ ਲੋਕਾਂ ਦਾ ਪੱਖ ਪੂਰਨਗੇ ਜਿਹੜੇ ਸਿੱਖਾਂ ਨੂੰ ਹਿੰਦੂ ਮੰਨਦੇ ਆਏ ਨੇ। ਸੋ ਸਾਡੇ ਵਾਸਤੇ ਇਹ ਇੱਕ ਲਕੀਰ ਖਿੱਚਣੀ ਪੈਣੀ ਹੈ ਵੀ ਵੀਰ ਬਾਲ ਦਿਵਸ ਤੇ ਹੈ ਹੀ ਨਹੀਂ, ਉਹ ਤਾਂ ਵੀਰ ਹੈਗੇ ਨਹੀਂ, ਉਹ ਤਾਂ ਬਾਲ ਹੈਗੇ ਨਹੀਂ, ਉਹ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ। ਸ਼ਹੀਦੀ ਦਿਵਸ ਮਨਾਉਣਾ ਤੇ ਸਾਹਿਬਜ਼ਾਦਿਆਂ ਦਾ ਮਨਾਉਣਾ, ਇਹ ਸਾਨੂੰ ਗੱਲ ਸਮਝਣੀ ਪੈਣੀ ਹੈ। ਉਹ ਕੀ ਪਤਾ ਲੱਗੂਗਾ ਆਉਂਦੀਆਂ ਪੀੜ੍ਹੀਆਂ ਨੂੰ? ਮੈਨੂੰ ਲੱਗਦਾ ਵੀ ਆਉਂਦੀਆਂ ਪੀੜ੍ਹੀਆਂ ਨੂੰ ਮਲਗੋਬਾ ਕਰ ਕਰਕੇ ਸਿੱਖੀ ਸਿਧਾਂਤਾਂ ਦਾ ਮਿਲਗੋਭਾ ਕਰਨ ਲਈ ਬਹੁਤ ਵੱਡੇ ਲੈਵਲ ਤੇ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਕਿਉਂਕਿ ਜਿਵੇਂ ਇਹ ਈਸਾਈਆਂ ਨੂੰ ਜਾਂ ਮੁਸਲਮਾਨਾਂ ਨੂੰ ਕਹਿੰਦੇ ਆ ਬਾਹਰੋਂ ਆਏ ਬਾਹਰੋਂ ਆਏ, ਸਾਨੂੰ ਕਹਿ ਤਾਂ ਨਹੀਂ ਸਕਦੇ, ਪਰ ਕਲਾਵੇ 'ਚ ਲੈ ਕੇ ਕੁਲਬੀਰ ਸਿੰਘ ਕੌੜਾ ਦੀ ਕਿਤਾਬ ਤੇ ਸਿੱਖ ਵੀ ਨਿਗਲਿਆ ਗਿਆ, ਜ਼ਰੂਰ ਪੜ੍ਹਿਓ, ਉਹਦੇ ਵਿੱਚ ਜ਼ਿਆਦਾ ਚਾਨਣਾ ਪਾਇਆ ਗਿਆ। ਮੇਰੇ ਕੋਲ ਅਗਲੀ ਖਬਰ ਹੈ, ਬੰਗਲਾਦੇਸ਼ ਦੇ ਵਿੱਚ ਹਿੰਸਾ ਭੜਕ ਪਈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਉੱਥੋਂ ਦੇ ਇੱਕ ਲੀਡਰ ਨੇ ਕਿਹਾ ਸੀ ਕਿ ਅਸੀਂ ਸੈਵਨ ਸਿਸਟਰ ਜਿਹੜੀਆਂ ਉਹਨਾਂ ਤੇ ਤਰਥੱਲੀ ਮਚਾ ਦਾਂਗੇ। ਸੈਵਨ ਸਿਸਟਰ ਅਸਾਮ, ਬੰਗਾਲ, ਹੋਰ ਬਹੁਤ ਸਾਰੀਆਂ ਸਟੇਟਾਂ, ਮੇਘਾਲਿਆ, ਅਸਾਮ, ਇਹ ਸਾਰੀਆਂ ਬਣਦੀਆਂ। ਉਹਨੇ ਧਮਕੀ ਦਿੱਤੀ ਤੇ ਉਸ ਤੋਂ ਇੱਕ ਦਿਨ ਬਾਅਦ ਹੀ ਇੱਕ ਨੌਜਵਾਨ ਦੀ ਕਤਲ ਹੋ ਜਾਂਦਾ। ਉਸ ਤੋਂ ਬਾਅਦ ਉਹ ਬਹੁਤ ਸਾਰੇ ਉੱਥੇ ਹਾਲਾਤ ਭੜਕ ਪੈਂਦੇ ਨੇ। ਇੱਕ ਹਿੰਦੂ ਵੀਰ ਨੂੰ ਵੀ ਭੀੜ ਨੇ ਮਾਰਿਆ ਤੇ ਸਾੜ ਦਿੱਤਾ। ਉਸ ਤੋਂ ਬਾਅਦ ਅਜੇ ਤੱਕ ਉਹ ਚੱਲ ਰਹੀ ਹੈ। ਮੀਡੀਆ ਦੇ ਦਫ਼ਤਰਾਂ ਨੂੰ ਅੱਗ ਲਾਈ ਗਈ, ਅਵਾਮੀ ਲੀਗ ਦਾ ਦਫ਼ਤਰ ਸਾੜ ਦਿੱਤਾ ਗਿਆ। ਭਾਰਤ ਪ੍ਰਤੀ ਜਿਹੜੀ ਨਫ਼ਰਤ ਆ ਉਹ ਖੁੱਲ੍ਹ ਕੇ ਸਾਹਮਣੇ ਆਈ।
ਪਰ ਇਸ ਹਿੰਸਾ ਨੂੰ ਭੜਕਾਉਣ ਪਿੱਛੇ ਕਿਹਦਾ ਹੱਥ ਆ, ਇਹਦੇ ਡੀਪ ਵਿੱਚ ਜਾਣਾ ਜ਼ਰੂਰੀ ਹੈ, ਕਿਉਂਕਿ ਉਧਰ ਧਮਕੀ ਦਿੱਤੀ ਗਈ, ਉਧਰੋਂ ਬੰਗਲਾਦੇਸ਼ ਦੇ ਵਿੱਚ ਇਹ ਹਿੰਸਾ ਭੜਕ ਪਈ। ਕੌਣ ਕਰ ਰਿਹਾ ਹੈ ਸਾਰਾ ਕੁਝ? ਮਨੁੱਖਤਾ ਮਰ ਰਹੀ ਹੈ, ਆਮ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਇਹਦੇ ਨਾਲ ਜਿਹੜੀ ਨਵੀਂ ਰਿਪੋਰਟ ਆਈ ਹੈ ਕਿ ਬੰਗਲਾਦੇਸ਼ ਭਾਰਤ ਨਾਲੋਂ ਟੁੱਟ ਕੇ ਪਾਕਿਸਤਾਨ ਤੇ ਚੀਨ ਦੇ ਨੇੜੇ ਚਲਿਆ ਗਿਆ। ਮੇਰਾ ਨਹੀਂ ਖਿਆਲ ਭਾਰਤ ਦਾ ਕੋਈ ਜਿਹੜਾ ਦੇਸ਼ ਰਿਹਾ ਆ ਉਹ ਭਾਰਤ ਦਾ ਗੁਆਂਢੀ ਕੋਈ ਉਹਦੇ ਨਾਲ ਰਿਹਾ ਆ। ਮੇਰੇ ਕੋਲੋਂ ਅਖੀਰਲੀ ਖਬਰ ਆ, ਉਹ ਹੈ ਤਾਇਵਾਨ ਨੂੰ ਲੈ ਕੇ ਤਣਾਅ ਵੱਧ ਰਿਹਾ ਤੇ ਉੱਥੇ ਹੁਣ ਅਮਰੀਕਾ ਨੇ ਤਾਇਵਾਨ ਤੇ ਚਾਈਨਾ ਦੀ ਲੱਗਦੀ ਹੈ। ਚਾਈਨਾ ਕਹਿੰਦਾ ਮੇਰੀ ਸਟੇਟ ਆ, ਤਾਇਵਾਨ ਕਹਿੰਦਾ ਮੈਂ ਆਜ਼ਾਦ ਦੇਸ਼ ਆ, ਤੇ ਅਮਰੀਕਾ ਨੇ ਵਿੱਚ ਹੁਣ ਫੇਰ ਹਥਿਆਰ ਦਿੱਤੇ ਨੇ ਬਹੁਤ ਵੱਡੇ ਲੈਵਲ ਤੇ। ਇਹ ਤਕਰੀਬਨ ਗਿਆਰਾਂ ਬਿਲੀਅਨ ਡਾਲਰ ਦੇ ਅਠਾਨਵੇਂ ਹਜ਼ਾਰ ਕਰੋੜ ਦੇ ਹਥਿਆਰ ਦੇਣੇ ਨੇ ਤਾਇਵਾਨ ਨੂੰ ਚਾਈਨਾ ਨਾਲ ਲੜਨ ਵਾਸਤੇ। ਹੁਣ ਇਹਨਾਂ ਦਿਨਾਂ ਦੇ ਵਿੱਚ ਇਹ ਜੰਗ ਵੱਲ ਨੂੰ ਹੋਰ ਵਾਧਾ ਹੋ ਰਿਹਾ। ਉਧਰੋਂ ਯੂਰਪ ਤੇ ਪੁਤੀਨ ਦੀ ਵਿਗੜ ਰਹੀ ਹੈ। ਅਸੀਂ ਤੀਸਰੇ ਸੰਸਾਰ ਯੁੱਧ ਵੱਲ ਨੂੰ ਵਧ ਰਹੇ ਹਾਂ। ਅਰਦਾਸ ਕਰੀਏ ਤੇ ਆਸ ਕਰੀਏ ਆਉਣ ਵਾਲੇ ਦਿਨ ਸੰਸਾਰ ਦੀ ਸ਼ਾਂਤੀ ਦੇ, ਸਰਬੱਤ ਦੇ ਭਲੇ ਵਾਲੇ ਹੋਣ। ਚੜ੍ਹਦੀ ਕਲਾ ਵਿੱਚ ਰਹੋ, ਗੁਰੂ ਅੰਗ ਸੰਗ ਰਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।